ਇਹ ਕਿਲ੍ਹਾ ਉਹ ਹੈ ਜਿੱਥੇ ਦੋ ਨਵਾਬਾਂ ਦੀ ਤਾਜਪੋਸ਼ੀ ਹੋਈ ਹੈ ਇਸ ਜਗ੍ਹਾ ਤੇ।
ਇਸ ਜਗ੍ਹਾ
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਇਹ ਕਿਲ੍ਹਾ ਉਹਨਾਂ ਦੀ ਗਵਾਹੀ ਦਿੰਦਾ, ਨਵਾਬ ਅਮੀਰ ਅਲੀ ਖਾਂ ਤੇ ਨਵਾਬ ਮਹਿਬੂਬ ਅਲੀ ਖਾਂ, ਇਹ ਦੋ ਦੀ ਤਾਜਪੋਸ਼ੀ ਇਸ ਕਿਲ੍ਹੇ ਇਸ ਕਿਲ੍ਹੇ 'ਚ ਹੋਈ ਹੈ।
ਹੂੰ ਇਸੇ ਜਗ੍ਹਾ ਤੇ ਹੋਈ,
ਉਸ ਤੋਂ ਬਾਅਦ ਇੱਕ ਹੋਰ ਦੱਸਦੇ ਹਾਂ ਕਿ ਨਵਾਬ ਅਹਿਮਦ ਅਲੀ ਖਾਂ ਦੀ ਪੈਦਾਇਸ਼ ਵੀ ਇਸੇ ਕਿਲ੍ਹੇ 'ਚ ਹੋਈ ਹੈ, ਇਸੇ ਕਿਲ੍ਹੇ ਦੇ ਵਿੱਚ ਹੋਈ ਹੈ ਨਵਾਬ ਅਹਿਮਦ ਅਲੀ ਖਾਂ ਦੀ।
ਇਸੇ ਕਿਲੇ ਦੇ ਵਿੱਚ ਜੀ।
ਅੱਜ ਦੋ ਹਜ਼ਾਰ ਪੱਚੀ ਹੋ ਗਿਆ, ਸਵਾ ਸੌ ਸਾਲ ਦੇ ਵਿੱਚ ਇਸ ਕਿਲ੍ਹੇ ਨੂੰ ਆਹ ਖੰਡਰ ਦਾ ਰੂਪ ਮਿਲ ਗਿਆ ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ।
ਹੂੰ ਹੂੰ ਬੜੀ ਚਹਿਲ ਪਹਿਲ ਹੋਇਆ ਕਰਦੀ ਸੀ ਕਹਿੰਦੇ ਇੱਥੇ।
ਚਹਿਲ ਪਹਿਲ ਇੰਨੀ ਹੋਇਆ ਕਰਦੀ ਸੀ ਕਿ ਜਿੱਥੇ ਨਵਾਬ ਸਾਹਿਬ ਦੀ ਰਿਹਾਇਸ਼ ਹੋਊਗੀ, ਚਾਰੋਂ ਪਾਸੇ ਫੌਜਾਂ ਲੱਗੀਆਂ ਹੋਈਆਂ ਹੋਣਗੀਆਂ, ਘੋੜਸਵਾਰ ਫੌਜਾਂ, ਪੈਦਲ ਫੌਜਾਂ ਉਹਨਾਂ ਦੀ ਰਾਖੀ ਕਰਦੇ ਹੋਣਗੇ, ਤਾਂ ਚਹਿਲ ਪਹਿਲ ਕਿਉਂ ਨਹੀਂ ਹੋਊਗੀ?
ਹੂੰ ਹੂੰ ਹੂੰ
ਕਿਲ੍ਹੇ ਦੇ ਅੰਦਰ ਕਿੰਨੇ ਮੁਲਾਜ਼ਮ ਕੰਮ ਕਰਦੇ ਸੀਗੇ, ਨਵਾਬ, ਨਵਾਬਾਂ ਦੀਆਂ ਬੇਗਮਾਂ।
ਹੂੰ
ਕਿਲ੍ਹੇ ਦੀ ਲੋਕੇਸ਼ਨ ਥੋੜ੍ਹੀ ਜਿਹੀ ਦੱਸ ਦੇਵਾਂ ਕਿ ਜਦੋਂ ਇਹ ਬਣਾਇਆ ਗਿਆ ਸੀ ਕਿਲ੍ਹਾ, ਉਸ ਸਮੇਂ ਜੰਗਾਂ ਦਾ ਟਾਈਮ ਸੀਗਾ, ਇਹਦੀ ਸਿਕਿਉਰਿਟੀ ਵਾਸਤੇ ਬੜੀ ਜ਼ਬਰਦਸਤ ਇੰਤਜ਼ਾਮ ਕੀਤੇ ਗਏ ਸੀਗੇ ਹਿਫਾਜ਼ਤ ਵਾਸਤੇ।
ਜੀ। ਜੀ। ਜੀ।
ਇਹ ਜਿਹੜੀਆਂ ਚਾਰੋਂ ਪਾਸੇ ਚਾਰ ਬੁਰਜੀਆਂ ਦੇਖ ਰਹੇ ਹੋ ਤੁਸੀਂ, ਇਹ ਬੁਰਜੀਆਂ ਦੇ ਉੱਪਰ ਫੌਜੀ ਖੜਦੇ ਹੁੰਦੇ ਸੀਗੇ।
ਜੀ। Jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਇਤਿਹਾਸ ਕੋਈ ਵੀ ਹੋਵੇ, ਇਤਿਹਾਸ ਦਾ ਬੜਾ ਗੂੜ੍ਹਾ ਸੰਬੰਧ ਹੁੰਦਾ ਹੈ ਉੱਥੇ ਦੇ ਵਸਿੰਦਿਆਂ ਦੇ ਨਾਲ, ਉੱਥੋਂ ਦੀ ਆਵਾਮ ਦੇ ਨਾਲ। ਤੇ ਇਤਿਹਾਸ ਹੈ ਜਿਹੜਾ ਉਹ ਮੁੜ ਮੁੜ ਆਪਣੇ ਆਪ ਨੂੰ ਦੁਹਰਾਉਂਦਾ ਹੈ ਤੇ ਆਪਣੇ ਆਪ ਨੂੰ ਸ਼ਬਦਾਂ ਦੇ ਰਾਹੀਂ ਕਿਸੇ ਨਾ ਕਿਸੇ ਦੇ ਮੂੰਹੋਂ ਬਿਆਨ ਕਰਦਾ ਹੈ। ਦੱਸ ਦਈਏ ਕਿ ਮਲੇਰਕੋਟਲਾ ਦਾ ਸ਼ਾਹੀ ਇਤਿਹਾਸ ਜਾਣਨ ਦੇ ਲਈ ਅਸੀਂ ਅੱਜ ਮਲੇਰਕੋਟਲਾ ਪਹੁੰਚੇ ਹਾਂ ਤੇ ਮਲੇਰਕੋਟਲਾ ਦਾ ਜੋ ਨਵੀਂ ਕਚਹਿਰੀ ਦੇ ਕੋਲ ਕਿਲ੍ਹਾ ਹੈ, ਉਸ ਦਾ ਇਤਿਹਾਸ ਕੀ ਹੈ, ਉਸ ਦੇ ਬਾਰੇ ਅੱਜ ਸਾਰੀ ਜਾਣਕਾਰੀ ਇਕੱਠੀ ਕਰਾਂਗੇ ਤੇ ਸਾਡੇ ਨਾਲ ਇਸ ਦੇ ਉੱਤੇ ਚਾਨਣਾ ਪਾਉਣਗੇ ਅੱਜ ਦੇ ਸਾਡੇ ਖਾਸ ਮਹਿਮਾਨ ਇਫਤਕਾਰ ਸ਼ੇਖ ਸਾਹਿਬ। ਸ਼ੇਖ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੇ ਚੈਨਲ ਦੀ, ਤੁਹਾਡੀ, ਕਿ ਤੁਸੀਂ ਮੈਨੂੰ ਇਸ ਕੰਮ ਵਾਸਤੇ ਚੁਣਿਆ, ਲਾਇਕ ਸਮਝਿਆ। ਮਿਹਰਬਾਨੀ ਜੀ ਤੁਹਾਡੀ।
ਸ਼ੇਖ ਸਾਹਿਬ, ਤੁਸੀਂ ਪਹਿਲਾਂ ਵੀ ਮਤਲਬ ਇਤਿਹਾਸ ਦੱਸਿਆ ਸੀ ਤੇ ਕਹਿ ਲਈਏ ਵੀ ਲੋਕਾਂ ਦੇ ਅੰਦਰ ਇੱਕ ਰੁਝਾਨ ਹੋ ਗਿਆ ਵੀ ਸਾਨੂੰ ਮਲੇਰਕੋਟਲਾ ਦੇ ਇਤਿਹਾਸ ਬਾਰੇ ਹੋਰ ਜਾਣੂ ਕਰਵਾਇਆ ਜਾਵੇ, ਤੇ ਅੱਜ ਅਸੀਂ ਇਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਇੱਥੋਂ ਦਾ ਇਤਿਹਾਸ ਦੱਸੋ ਵੀ ਇਹ ਜਿਹੜੀ ਜਗ੍ਹਾ ਗੀ ਅੱਜ ਖੰਡਰ ਬਣ ਚੁੱਕੀ ਹੈ ਤੇ ਇਹ ਹੈ ਕੀ ਸੀਗਾ?
ਜੀ, ਸਰ, ਇਹ ਜਿਸ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਇਹ ਹੈ ਕਿਲ੍ਹਾ ਰਹਿਮਤਗੜ੍ਹ।
ਹੂੰ
ਕਿਲ੍ਹਾ ਰਹਿਮਤਗੜ੍ਹ ਹੈ ਜਿਹੜਾ, ਉਹ ਨਵਾਬ ਰਹਿਮਤ ਅਲੀ ਖਾਨ ਨੇ ਬਣਵਾਇਆ ਸੀਗਾ। ਰਹਿਮਤ ਅਲੀ ਖਾਨ ਨਹੀਂ, ਨਵਾਬ ਅਤਾਉੱਲਾ ਖਾਨ ਨੇ ਬਣਵਾਇਆ ਸੀ।
ਜੀ।
ਉਹ ਰਹਿਮਤ ਰਹਿਮਤ ਅਲੀ ਖਾਨ ਜਿਹੜਾ ਹੈ, ਇਹ ਨਾਮ ਇਹਦਾ ਕਿਉਂ ਰੱਖਿਆ, ਕਿਲ੍ਹਾ ਰਹਿਮਤਗੜ੍ਹ ਕਿਉਂ ਨਾਮ ਰੱਖਿਆ?
ਹੂੰ ਹੂੰ
ਇਹ ਜਿਹੜਾ ਨਵਾਬ ਅਤਾਉੱਲਾ ਖਾਨ ਸੀ, ਉਹ ਮਲੇਰਕੋਟਲੇ ਦਾ ਪੰਦਰਵਾਂ ਨਵਾਬ ਸੀ।
ਜੀ।
ਟੋਟਲ ਜਿਹੜੇ ਹੋਏ ਨੇ ਬਾਈ ਨਵਾਬ ਹੋਏ ਨੇ, ਬਾਈ ਦੇ ਵਿੱਚੋਂ ਪੰਦਰਵਾਂ ਨਵਾਬ ਨਵਾਬ ਅਤਾਉੱਲਾ ਖਾਨ ਸੀ।
ਹੂੰ
ਇਹ ਰਹਿਮਤ ਅਲੀ ਖਾਨ ਉਹਦਾ ਵੱਡਾ ਪੁੱਤਰ ਸੀ।
ਹੂੰ
ਜਦੋਂ ਉਹਨੇ ਇਹ ਕਿਲ੍ਹਾ ਬਣਾਇਆ ਤਾਂ ਇਸ ਦਾ ਨਾਂ ਉਹਨੇ ਆਪਣੇ ਵੱਡੇ ਪੁੱਤਰ ਦੇ ਨਾਂ 'ਤੇ ਕਿਲ੍ਹਾ ਰਹਿਮਤਗੜ੍ਹ ਰੱਖਿਆ, ਇਸ ਕਰ ਪੁੱਤਰ ਦੇ ਨਾਮ 'ਤੇ ਰੱਖਿਆ।
ਆਪਣੇ ਪੁੱਤਰ ਦੇ ਨਾਮ ਤੇ ਰੱਖਿਆ।
ਇਹਦੇ ਬਰਾਬਰ ਇੱਕ ਉਹਨਾਂ ਨੇ ਪਿੰਡ ਵਸਾਇਆ ਔਰ ਉਹ ਪਿੰਡ ਦਾ ਨਾਮ ਵੀ ਉਹਨਾਂ ਨੇ ਕਿਲ੍ਹਾ ਰਹਿਮਤਗੜ੍ਹ ਹੀ ਰੱਖਿਆ।
ਹੂੰ
ਇਸ ਕਰਕੇ ਇਸ ਨੂੰ ਅੱਜ ਵੀ ਕਿਲ੍ਹਾ ਰਹਿਮਤਗੜ੍ਹ ਦੇ ਨਾਂ ਨਾਲ ਜਾਣਿਆ ਜਾਂਦਾ।
ਹੂੰ
ਆਪਾਂ ਕਿਲ੍ਹਾ ਰਹਿਮਤਗੜ੍ਹ ਦੇ ਖੰਡਰਾਂ ਦੇ ਵਿੱਚ ਖੜ੍ਹੇ ਹਾਂ,
ਤੇ ਬੜਾ ਦੁੱਖ ਹੁੰਦਾ ਜੀ ਕਿ ਅਜਿਹੀ ਇਤਿਹਾਸਕ ਜਗ੍ਹਾ ਜਿੱਥੋਂ ਕਹਿ ਲਈਏ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਲਈ ਹਾਅ ਦਾ ਨਾਅਰਾ ਵੱਜਿਆ ਹੋਵੇ, ਕਹਿ ਲਈਏ ਭਰੀ ਅਦਾਲਤ ਦੇ ਵਿੱਚ ਸਿਰ ਚੱਕ ਕੇ ਹਾਅ ਦਾ ਨਾਅਰਾ ਮਾਰਨਾ ਬਹੁਤ ਵੱਡੀ ਗੱਲ ਸੀ, ਪਰ ਕਿਤੇ ਨਾ ਕਿਤੇ ਉਸ ਇਤਿਹਾਸ ਦੇ ਨਾਲ ਜੁੜੇ ਹੋਏ ਉਹਨਾਂ ਦੇ ਕਹਿ ਲਈਏ ਪੂਰਵਜ ਜੁੜੇ ਹੋਏ ਸੀ ਜੋ, ਜਾਂ ਕਹਿ ਲਈਏ ਉਹਨਾਂ ਦੀ ਪੀੜ੍ਹੀਆਂ ਸੀ, ਇਹ ਕਿਲ੍ਹਾ ਸਾਂਭਿਆ ਨਹੀਂ, ਕਾਰਨ ਕੀ ਹੈ ਜੀ?
ਖੰਡਰਾਂ ਦੇ ਵਿੱਚ ਜੀ। ਇਹਦਾ ਕਾਰਨ ਇਹ ਹੈ ਜੀ, ਮੈਂ ਥੋੜ੍ਹਾ ਜਿਹਾ ਪਹਿਲਾਂ ਪਿਛੋਕੜ ਇਤਿਹਾਸ ਦੱਸ ਦਵਾਂ, ਉਸ ਤੋਂ ਬਾਅਦ ਫਿਰ ਇਹਦੀ ਸਾਂਭ ਸੰਭਾਲ ਦੀ ਗੱਲ ਬਾਅਦ 'ਚ ਕਰਾਂਗੇ।
ਹੂੰ
ਗੱਲ ਇਹ ਹੈ ਕਿ ਜਦੋਂ ਇਹ ਨਵਾਬ ਅਤਾਉੱਲਾ ਖਾਂ ਮਲੇਰਕੋਟਲੇ ਦੇ ਨਵਾਬ ਬਣੇ ਨੇ, ਉਦੋਂ ਇਹ ਜਿਹੜੇ ਅਤਾਉੱਲਾ ਖਾਂ ਸੀਗੇ, ਇਹ ਨਵਾਬ ਸ਼ੇਰ ਮੁਹੰਮਦ ਖਾਂ ਦੇ ਪੋਤਾ ਲੱਗਦੇ ਸੀ, ਪੋਤਾ ਸੀਗਾ ਉਹਨਾਂ ਦਾ ਨਵਾਬ ਅਤਾਉੱਲਾ ਖਾਂ।
ਹੂੰ ਹੂੰ ਜੀ ਜੀ।
ਇਹ ਸਤਾਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਮਲੇਰਕੋਟਲੇ ਦੇ ਨਵਾਬ ਬਣੇ।
ਜੀ।
ਜਦੋਂ ਇਹ ਮਲੇਰਕੋਟਲੇ ਦੇ ਨਵਾਬ ਬਣੇ, ਉਦੋਂ ਕੀ ਸੀਗਾ, ਉਦੋਂ ਮਲੇਰਕੋਟਲਾ ਰਿਆਸਤ ਦੀ ਆਲੇ ਦੁਆਲੇ ਦੀਆਂ ਜਿਹੜੀਆਂ ਰਿਆਸਤਾਂ ਸੀਗੀਆਂ, ਉਹਨਾਂ ਨਾਲ ਲੜਾਈ ਝਗੜਾ ਜਿਹਾ ਚੱਲਦਾ ਰਹਿੰਦਾ ਸੀ, ਆਪਸ 'ਚ ਜੰਗਾਂ ਯੁੱਧਾਂ ਹੁੰਦੀਆਂ ਰਹਿੰਦੀਆਂ ਸੀਗੀਆਂ।
ਹੂੰ
ਉਸ ਪਰਪਸ ਨੂੰ ਦੇਖਦੇ ਹੋਏ, ਇਤਿਹਾਸ ਨੂੰ ਦੇਖ ਜੇ ਗੱਲ ਕਰੀਏ ਤਾਂ ਸੇਫਟੀ ਵਾਸਤੇ ਇਹ ਕਿਲ੍ਹਾ ਬਣਾਇਆ ਗਿਆ ਸੀਗਾ।
ਹੂੰ।
ਔਰ ਇਹ ਸਟਾਰਟਿੰਗ ਦੇ ਵਿੱਚ ਜਦੋਂ ਕਿਲ੍ਹਾ ਬਣਾਇਆ ਸੀ, ਇਹ ਕਿਲ੍ਹਾ ਫੌਜੀ ਕਿਲ੍ਹਾ ਬਣਾਇਆ ਸੀ, ਫੌਜ ਦੀ ਰਿਹਾਇਸ਼ ਵਾਸਤੇ, ਕਿਉਂਕਿ ਇੱਧਰਲੀ ਸਾਈਡ 'ਚ ਨਾਭਾ ਔਰ ਪਟਿਆਲਾ ਪੈਂਦੇ ਨੇ।
ਜੀ। ਜੀ।
ਇਹਨਾਂ ਨੂੰ ਜਿਹੜਾ ਖਤਰਾ ਮਹਿਸੂਸ ਹੁੰਦਾ ਸੀਗਾ, ਉਹ ਨਾਭਾ ਔਰ ਪਟਿਆਲਾ ਦੀਆਂ ਰਿਆਸਤਾਂ ਤੋਂ ਹੀ ਮਹਿਸੂਸ ਹੁੰਦਾ ਸੀਗਾ।
ਹੂੰ।
ਤਾਂ ਇਸ ਕਰਕੇ ਫਿਰ ਇਹ ਕਿਲ੍ਹਾ ਇੱਥੇ ਇਹ ਜਗ੍ਹਾ ਚੁਣੀ ਗਈ ਕਿਲ੍ਹੇ ਵਾਸਤੇ।
ਹੂੰ।
ਕਿਲ੍ਹਾ ਰਹਿਮਤਗੜ੍ਹ ਇਸ ਦਾ ਨਾਮ ਰੱਖਿਆ ਗਿਆ। ਨਵਾਬ ਅਤਾਉੱਲਾ ਖਾਂ ਸਤਾਰਾਂ ਸੌ ਇਕਾਨਵੇਂ ਦੇ ਵਿੱਚ ਨਵਾਬ ਬਣੇ ਮਲੇਰਕੋ ਇਸ ਰਿਆਸਤ ਦੇ, ਅਤੇ ਅਠਾਰਾਂ ਸੌ ਦਸ ਤੱਕ ਉੱਨੀ ਸਾਲ ਨਵਾਬ ਰਹੇ ਉਹ।
ਜੀ। ਜੀ।
ਤਾਂ ਸਤਾਰਾਂ ਸੌ ਇਕਾਨਵੇਂ 'ਚ ਨਵਾਬ ਬਣੇ, ਛਿਆਨਵੇਂ ਸਤਾਨਵੇਂ 'ਚ ਇਹ ਕਿਲ੍ਹਾ ਬਣਾਇਆ ਉਹਨਾਂ ਨੇ, ਸਤਾਰਾਂ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ।
ਹੂੰ। ਹੂੰ।
ਤਾਂ ਇਹ ਕਿਲ੍ਹਾ ਹੁਣ ਉਸ ਟਾਈਮ ਤਾਂ ਫੌਜੀ ਕਿਲ੍ਹਾ ਸੀਗਾ, ਫੌਜ ਇਹਦੇ 'ਚ ਠਹਿਰਦੀ ਸੀਗੀ, ਹਰ ਚੀਜ਼ ਫੌਜ ਦੇ ਮੁਤਾਬਕ ਬਣਾਈ ਹੋਈ ਸੀਗੀ, ਅਫਸਰਾਂ ਦੇ ਕਮਰੇ, ਫੌਜੀਆਂ ਦੇ ਰਹਿਣ ਰਹਿਣ ਵਾਸਤੇ, ਔਰ ਪਾਣੀ ਵਾਸਤੇ ਇਹਦੇ 'ਚ ਖੂਹ ਵੀ ਪੱਟਿਆ ਗਿਆ ਸੀਗਾ, ਖੂਹ ਵੀ ਹੈਗਾ, ਅੱਜ ਵੀ ਹੈਗਾ ਉਹ।
ਜੀ। ਹੂੰ। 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 ਜੀ।
ਤਾਂ ਫਿਰ ਹੌਲੀ ਹੌਲੀ ਜਿਹੜੀ ਹੈ ਉਹ ਫੌਜੀ ਜਿਹੜੀ ਹੈ ਜ਼ਰੂਰਤ ਘਟਦੀ ਗਈ, ਕਿਉਂਕਿ ਜੰਗਾਂ ਯੁੱਧਾਂ ਦਾ ਟਾਈਮ ਖਤਮ ਹੋ ਗਿਆ, ਆਪਸ 'ਚ ਘਟਦੀ ਗਈ ਇਹਨਾਂ ਦੀ, ਵੱਧਦੀ ਗਈ।
ਜੀ। ਹੂੰ। ਭਾਈਚਾਰਕ ਸਾਂਝ ਵੱਧਦੀ ਗਈ।
ਤਾਂ ਜਦ ਜੰਗਾਂ ਯੁੱਧਾਂ ਦੀ ਲੋੜ ਨਹੀਂ ਪਈ, ਫਿਰ ਆਉਣ ਵਾਲੇ ਨਵਾਬਾਂ ਨੇ ਇਸ ਕਿਲ੍ਹੇ ਨੂੰ ਆਪਣੀ ਰਿਹਾਇਸ਼ਗਾਹ ਬਣਾ ਲਿਆ, ਇਹਦੇ 'ਚ ਰਹਿਣਾ ਸ਼ੁਰੂ ਕਰਤਾ ਉਹਨਾਂ ਨੇ, ਰਿਹਾਇਸ਼ ਹੋ ਗਈ।
ਜੀ। ਰਿਹਾਇਸ਼ ਹੋ ਗਈ ਉਹਨਾਂ ਦੀ। ਜੀ।
ਤਾਂ ਇਹ ਕਿਲ੍ਹੇ ਦੀਆਂ ਜਿਹੜੀਆਂ ਦੀਵਾਰਾਂ ਨੇ, ਇਹ ਬਹੁਤ ਖੁਸ਼ੀ ਗਮੀ ਦੀਆਂ ਗਵਾਹ ਨੇ, ਗਵਾਹੀ ਦਿੰਦੀਆਂ ਨੇ ਕਿ ਕਿੰਨੇ ਖੁਸ਼ੀ ਦੇ ਪਲ ਇਹਨਾਂ ਨੇ ਦੇਖੇ ਨੇ ਅਤੇ ਕਿੰਨੇ ਗਮ ਦੇ ਪਲ ਇਹਨਾਂ ਨੇ ਦੇਖੇ ਨੇ।
ਹੂੰ। ਹੂੰ। ਹੂੰ।
ਇਹ ਕਿਲ੍ਹਾ ਉਹ ਹੈ ਜਿੱਥੇ ਦੋ ਨਵਾਬਾਂ ਦੀ ਤਾਜਪੋਸ਼ੀ ਹੋਈ ਹੈ ਇਸ ਜਗ੍ਹਾ 'ਤੇ।
ਇਸ ਜਗ੍ਹਾ ਤੇ। ਜੀ।
ਇਹ ਕਿਲ੍ਹਾ ਉਹਨਾਂ ਦੀ ਗਵਾਹੀ ਦਿੰਦਾ, ਨਵਾਬ ਅਮੀਰ ਅਲੀ ਖਾਂ ਅਤੇ ਨਵਾਬ ਮਹਿਬੂਬ ਅਲੀ ਖਾਂ, ਇਹ ਦੋ ਦੀ ਤਾਜਪੋਸ਼ੀ ਇਸ ਕਿਲ੍ਹੇ ਇਸ ਕਿਲ੍ਹੇ 'ਚ ਹੋਈ ਹੈ।
ਹੂੰ। ਇਸੇ ਜਗ੍ਹਾ ਤੇ ਹੋਈ ਹੈ। ਜੀ।
ਉਸ ਤੋਂ ਬਾਅਦ ਇੱਕ ਹੋਰ ਦੱਸ ਦਿਆਂ ਕਿ ਨਵਾਬ ਅਹਿਮਦ ਅਲੀ ਖਾਂ ਦੀ ਪੈਦਾਇਸ਼ ਵੀ ਇਸੇ ਕਿਲ੍ਹੇ 'ਚ ਹੋਈ ਹੈ, ਇਸੇ ਕਿਲ੍ਹੇ ਦੇ ਵਿੱਚ ਹੋਈ ਹੈ ਨਵਾਬ ਅਹਿਮਦ ਅਲੀ ਖਾਂ ਦੀ।
ਇਸੇ ਕਿਲ੍ਹੇ ਦੇ ਵਿੱਚ। ਜੀ।
ਨਵਾਬ ਇਬਰਾਹੀਮ ਅਲੀ ਖਾਂ ਦੇ ਦੌਰ ਦੀ ਗੱਲ ਕਰਦਾ ਮੈਂ ਤੁਹਾਨੂੰ ਕਿ ਉਹ ਇੱਥੇ ਰਹਿੰਦੇ ਸੀਗੇ, ਰਿਹਾਇਸ਼ ਸੀਗੀ ਉਹਨਾਂ ਦੀ।
ਹੂੰ।
ਉਹਨਾਂ ਦਿਨਾਂ ਦੇ ਵਿੱਚ ਜਿਹੜੇ ਨਵਾਬ ਆਉਣ ਵਾਲੇ ਨਵਾਬ ਬਣਨੇ ਸੀਗੇ, ਨਵਾਬ ਅਹਿਮਦ ਅਲੀ ਖਾਂ, ਉਹ ਲਾਹੌਰ ਪੜ੍ਹਨ ਗਏ ਹੋਏ ਸੀਗੇ।
ਜੀ।
ਉੱਥੋਂ ਪੜ੍ਹ ਕੇ ਆਏ ਤਾਂ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਪਿਤਾ ਜੀ ਇਬਰਾਹੀਮ ਅਲੀ ਖਾਂ ਨਵਾਬ ਜਿਹੜੇ ਸੀਗੇ, ਉਹ ਕੁਝ ਬਿਮਾਰ ਰਹਿੰਦੇ ਸੀਗੇ, ਇਸ ਲਈ ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਰਿਆਸਤ ਦੇ ਵਿੱਚ ਦਖਲ ਦੇਣ ਦੀ ਜ਼ਰੂਰਤ ਪੈ ਗਈ।
ਹੂੰ। ਹੂੰ। ਜੀ।
ਨਵਾਬ ਅਹਿਮਦ ਅਲੀ ਖਾਂ ਨਵਾਬ ਤਾਂ ਨਹੀਂ ਬਣੇ ਸੀਗੇ, ਵਲੀ ਅਹਿਦ ਸੀਗੇ, ਯਾਨੀ ਕਿ ਉੱਤਰਾਧਿਕਾਰੀ ਸੀਗੇ।
ਜੀ। ਜੀ।
ਇਸ ਕਰਕੇ ਨਵਾ ਰਿਆਸਤ ਦੇ ਕੰਮਾਂ 'ਚ ਦਿਲਚਸਪੀ ਲੈਣ ਲੱਗ ਗਏ ਸੀਗੇ ਉਹ।
ਹੂੰ।
ਤੋਂ ਦਿਲਚਸਪੀ ਲੈਂਦੇ ਹੋਏ ਉਹਨਾਂ ਨੇ ਦੇਖਿਆ ਕਿ ਜਦੋਂ ਕੋਈ ਵੱਡਾ ਅੰਗਰੇਜ਼ ਅਫਸਰ ਆਉਂਦਾ ਇੱਥੇ, ਤਾਂ ਉਹ ਆਫੀਸਰ ਵਾਸਤੇ ਇਹ ਜਗ੍ਹਾ ਜਿਹੜੀ ਕਿਲ੍ਹਾ ਰਹਿਮਤਗੜ੍ਹ ਢੁਕਵੀਂ ਨਹੀਂ ਸੀ।
ਜੀ। ਜੀ।
ਉਹਨੇ ਮਹਿਸੂਸ ਕੀਤਾ ਹੈ ਕਿ ਇਹ ਜਗ੍ਹਾ ਉਹਦੇ ਮੁਨਾਸਬ ਨਹੀਂ ਹੈਗੀ ਇਹ।
ਜੀ।
ਤੇ ਉਹਨਾਂ ਨੇ ਫਿਰ ਇੱਕ ਨਵੀਂ ਹਵੇਲੀ, ਬਿਲਡਿੰਗ ਜਿਹਨੂੰ ਮਹਿਲ ਕਹਿ ਦਈਏ, ਉਹ ਮਹਿਲ ਬਣਾਉਣ ਦਾ, ਉਸਾਰੀ ਦਾ ਕੰਮ ਸ਼ੁਰੂ ਕਰਵਾ ਦਿੱਤਾ।
ਜੀ। ਜੀ।
ਤਾਂ ਨਵਾਬ ਇਬਰਾਹੀਮ ਅਲੀ ਖਾਨ ਦੇ ਹੁੰਦਿਆਂ ਹੋਇਆਂ ਹੀ ਇਹ ਕਿਲ੍ਹਾ ਜਿਹੜਾ, ਇਹਦੇ 'ਚ ਉਹਨਾਂ ਦੀ ਰਿਹਾਇਸ਼ ਸੀਗੀ।
ਹੂੰ।
ਉਹਨਾਂ ਦੇ ਜਿਉਂਦੇ ਜੀ ਹੀ ਇਹ ਰਿਹਾਇਸ਼ ਛੱਡ ਕੇ ਜਿਹੜੀ ਨਵਾਂ ਮਹਿਲ ਬਣਾਇਆ ਗਿਆ, ਉੱਥੇ ਰਿਹਾਇਸ਼ ਕਰ ਲਈ ਉਹਨਾਂ ਨੇ।
ਅੱਜ ਕੱਲ੍ਹ ਸ਼ੀਸ਼ ਮਹਿਲ ਦੇ ਨਾਮ ਨਾਲ ਜਾਣਾ ਜੀ।
ਨਹੀਂ, ਉਹ ਮੁਬਾਰਕ ਮੰਜ਼ਿਲ ਪੈਲਸ ਦੇ ਨਾਮ ਨਾਲ ਮਸ਼ਹੂਰ ਹੈ।
ਮੁਬਾਰਕ। ਜੀ।
ਉਹ ਬਿਲਡਿੰਗ ਜਿਹੜੀ ਹੈ ਸਨ ਉੱਨੀ ਸੌ ਦੇ ਵਿੱਚ ਬਣ ਕੇ ਤਿਆਰ ਹੋ ਗਈ ਸੀਗੀ।
ਜੀ।
ਸਨ ਉੱਨੀ ਸੌ ਤੱਕ ਇੱਥੇ ਨਵਾਬ ਸਾਹਿਬ ਦੀ ਰਿਹਾਇਸ਼ ਰਹੀ ਹੈ ਇਸ ਕਿਲ੍ਹੇ ਦੇ ਅੰਦਰ।
ਜੀ।
ਤੁਸੀਂ ਇਹ ਹਿਸਾਬ ਲਾ ਲਓ ਤੁਸੀਂ।
ਜੀ।
ਉੱਨੀ ਸੌ ਦੇ ਵਿੱਚ ਫਿਰ ਨਵਾਬ ਦੀ ਜਿਹੜੀ ਹੈ ਉਹ ਰਿਹਾਇਸ਼ ਇੱਥੋਂ ਖਤਮ ਹੋਈ,
ਜੀ।
ਤਾਂ ਫਿਰ ਉਹ ਮੁਬਾਰਕ ਮੰਜ਼ਿਲ ਪੈਲਸ 'ਚ ਚਲੇ ਗਏ। ਉਸ ਤੋਂ ਬਾਅਦ ਇਸ ਕਿਲ੍ਹੇ ਦੀ ਕਿਸੇ ਨੇ ਸਾਰ ਨਹੀਂ ਲਈ।
ਖੰਡਰ ਦੇ ਰੂਪ 'ਚ ਤਬਦੀਲ ਹੋ ਗਿਆ।
ਇਹ ਇਹ ਹੌਲੀ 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 ਉਦੋਂ ਭਰਪੂਰ ਆਬਾਦ ਕਿਲ੍ਹਾ ਛੱਡ ਕੇ ਗਏ ਸੀਗੇ ਉੱਨੀ ਸੌ ਦੇ ਵਿੱਚ। ਅੱਜ ਦੋ ਹਜ਼ਾਰ ਪੱਚੀ ਹੋ ਗਿਆ, ਸਵਾ ਸੌ ਸਾਲ ਦੇ ਵਿੱਚ ਇਸ ਕਿਲ੍ਹੇ ਨੂੰ ਆਹ ਖੰਡਰ ਦਾ ਰੂਪ ਮਿਲ ਗਿਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ।
ਹੂੰ। ਹੂੰ। ਬੜੀ ਚਹਿਲ ਪਹਿਲ ਹੋਇਆ ਕਰਦੀ ਸੀ ਕਹਿੰਦੇ ਇੱਥੇ।
ਚਹਿਲ ਪਹਿਲ ਇੰਨੀ ਹੋਇਆ ਕਰਦੀ ਸੀ ਕਿ ਜਿੱਥੇ ਨਵਾਬ ਸਾਹਿਬ ਦੀ ਰਿਹਾਇਸ਼ ਹੋਊਗੀ, ਚਾਰੋਂ ਪਾਸੇ ਫੌਜਾਂ ਲੱਗੀਆਂ ਹੋਈਆਂ ਹੋਣਗੀਆਂ, ਘੋੜਸਵਾਰ ਫੌਜਾਂ, ਪੈਦਲ ਫੌਜਾਂ ਉਹਨਾਂ ਦੀ ਰਾਖੀ ਕਰਦੇ ਹੋਣਗੇ, ਤਾਂ ਚਹਿਲ ਪਹਿਲ ਕਿਉਂ ਨਹੀਂ ਹੋਊਗੀ?
ਹੂੰ। ਹੂੰ। ਹੂੰ।
ਕਿਲ੍ਹੇ ਦੇ ਅੰਦਰ ਕਿੰਨੇ ਮੁਲਾਜ਼ਮ ਕੰਮ ਕਰਦੇ ਸੀਗੇ, ਨਵਾਬ, ਨਵਾਬਾਂ ਦੀਆਂ ਬੇਗਮਾਂ।
ਹੂੰ।
ਤਾਂ ਹੁਣ ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਕਿ ਉੱਥੇ ਅੱਗੇ ਜਿਹੜਾ ਆ ਕਮਰੇ ਢਹਿ ਢੇਰੀ ਹੋਏ ਹੋਏ ਨੇ, ਕਿੱਥੇ ਨਵਾਬ ਸਾਹਿਬ ਰਹਿੰਦੇ ਸੀਗੇ, ਕਿੱਥੇ ਉਹਨਾਂ ਦੀਆਂ ਬੇਗਮਾਂ ਰਹਿੰਦੀਆਂ ਸੀਗੀਆਂ।
ਜੀ। ਜੀ।
ਪਹਿਲਾਂ ਕਿਲ੍ਹੇ ਦੀ ਲੋਕੇਸ਼ਨ ਥੋੜ੍ਹੀ ਜਿਹੀ ਦੱਸ ਦੇਵਾਂ ਕਿ ਜਦੋਂ ਇਹ ਬਣਾਇਆ ਗਿਆ ਸੀ ਕਿਲ੍ਹਾ, ਉਸ ਸਮੇਂ ਜੰਗਾਂ ਦਾ ਟਾਈਮ ਸੀਗਾ।
ਜੀ। ਜੀ।
ਇਹਦੀ ਸਿਕਿਉਰਿਟੀ ਵਾਸਤੇ ਬੜੀ ਜ਼ਬਰਦਸਤ ਇੰਤਜ਼ਾਮ ਕੀਤੇ ਗਏ ਸੀਗੇ ਹਿਫਾਜ਼ਤ ਵਾਸਤੇ।
ਜੀ।
ਇਹ ਜਿਹੜੀਆਂ ਚਾਰੋਂ ਪਾਸੇ ਚਾਰ ਬੁਰਜੀਆਂ ਦੇਖ ਰਹੇ ਹੋ ਤੁਸੀਂ, ਇਹ ਬੁਰਜੀਆਂ ਦੇ ਉੱਪਰ ਫੌਜੀ ਖੜ੍ਹਦੇ ਹੁੰਦੇ ਸੀਗੇ
ਜੀ। ਰਾਖੀ ਦੇ ਲਈ।
ਰਾਖੀ ਦੇ ਲਈ, ਸਿਕਿਉਰਿਟੀ ਵਾਸਤੇ। ਔਰ ਆਹ ਦੀਵਾਰ ਜੇ ਤੁਸੀਂ, ਮੈਂ ਕੈਮਰਾਮੈਨ ਨੂੰ ਤੁਹਾਡਿਆਂ ਨੂੰ ਕਹੂੰਗਾ, ਇਹ ਦੀਵਾਰ ਬਾਰਾਂ ਫੁੱਟ ਚੌੜੀ ਹੈ,
ਹਾਂ, ਤਕਰੀਬਨ ਬਾਰਾਂ ਫੁੱਟ ਦੇ ਕਰੀਬ ਹੈਗੀ ਹੈ ਚੌੜੀ ਜੀ ਇਹ।
ਬਾਰਾਂ ਫੁੱਟ ਚੌੜੀ ਹੈ। ਇਹਦੇ ਉੱਤੇ ਕਾਰ ਭਜਾ ਸਕਦੇ ਹਾਂ ਆਪਾਂ।
ਜੀ।
ਉਹਦੇ ਬਰਾਬਰ ਫਿਰ ਪੌੜੀ ਚੜ੍ਹਾਈ ਹੋਈ ਹੈ ਉੱਪਰ ਮੀਨਾਰਾਂ 'ਤੇ, ਆ ਬੁਰਜੀਆਂ 'ਤੇ ਜਾਣ ਵਾਸਤੇ, ਫੌਜੀ ਫੌਜੀਆਂ ਦੇ ਜਾਣ ਆਉਣ ਵਾਸਤੇ।
ਆਉਣ ਜਾਣ ਵਾਸਤੇ। ਜੀ।
ਆਹ ਇਹਦਾ ਮੇਨ ਗੇਟ ਸੀਗਾ ਜੀ ਕਿਲ੍ਹੇ ਦਾ।
ਜੀ। ਜੀ।
ਇਹ ਤਿੰਨ ਮੰਜ਼ਿਲਾ ਬਣਿਆ ਹੋਇਆ ਸੀਗਾ ਜੀ।
ਜੀ।
ਇਹਦੇ ਉੱਪਰ ਵੀ ਸਿਕਿਉਰਿਟੀ ਸੀਗੀ।
ਗੇਟ ਤੇ ਥੱਲੇ ਤਾਂ ਸੀਗੀ, ਉੱਪਰੋਂ ਵੀ ਰਾਖੀ ਕਰਦੇ ਹੁੰਦੇ ਸੀਗੇ। ਹੁਣ ਜਿਹੜੀ ਦੀਵਾਰ ਬਾਰਾਂ ਫੁੱਟ ਚੌੜੀ ਹੈ, ਬੈਕ ਵਾਲੀ ਦੀਵਾਰ ਇਹਦੀ ਦਸ ਫੁੱਟ ਚੌੜੀ ਹੈ, ਦਸ ਫੁੱਟ ਚੌੜੀ।
ਜੀ।
ਵੀ ਕੱਲ੍ਹ ਨੂੰ ਅਗਰ ਕੋਈ ਹਮਲਾ ਕਰਕੇ ਵੀ ਆਉਂਦਾ ਹੈ ਤਾਂ ਇਹ ਦੀਵਾਰ ਤੋੜ ਕੇ ਨਹੀਂ ਆ ਸਕਦਾ ਉਹ।
ਹੂੰ।
ਜਦ ਚੜ੍ਹ ਕੇ ਆਊਗਾ ਦੀਵਾਰ ਤੋਂ, ਜਦ ਨੂੰ ਅੰਦਰੋਂ ਉਹਨੂੰ ਕੰਮ ਕਰਤਾ ਕਰਤਾ ਜਾਊਗਾ।
ਜੀ ਜੀ ਜੀ।
ਮਤਲਬ ਸਿਕਿਉਰਿਟੀ ਪੱਖੋਂ ਇਹ ਕਿਲ੍ਹਾ ਬਹੁਤ ਮਜ਼ਬੂਤ ਬਣਾਇਆ ਗਿਆ ਸੀਗਾ। ਇੱਕ ਜਿਹੜੀ ਹੋਰ ਖਾਸ ਦੱਸਣ ਵਾਲੀ ਗੱਲ ਹੈ, ਇਹ ਸਾਰਾ ਕਿਲ੍ਹਾ ਛੋਟੀ ਇੱਟ ਦਾ, ਜਿਹਨੂੰ ਨਾਨਕਸ਼ਾਹੀ ਕਹਿੰਦੇ ਨੇ, ਉਹਦਾ ਬਣਿਆ ਹੋਇਆ ਹੈ।
ਜੀ। ਜੀ।
ਔਰ ਇਹ ਨਵਾਬ ਸਾਹਿਬ ਨੇ ਆਪਣਾ ਭੱਠਾ ਲਾ ਕੇ ਖੁਦ ਆਪ ਇੱਟ ਤਿਆਰ ਕਰਕੇ ਆਪਣੇ ਭੱਠੇ ਦੀ ਇੱਟ ਲਾਈ ਸੀਗੀ। ਜੇ ਗਿਣਤੀ ਕਰੀਏ ਤਾਂ ਲੱਖਾਂ ਦੀ ਤਾਦਾਦ 'ਚ ਇੱਟ ਲੱਗੀ ਹੋਈ ਹੈ ਉਰੇ, ਉਹ ਆਪਣੇ ਭੱਠੇ ਦੀ, ਕਿਉਂਕਿ ਇਹਨਾਂ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਲੱਕੜ ਆਉਂਦੀ ਸੀਗੀ ਨਾ, ਉਹ ਫ੍ਰੀ ਮਿਲ ਗਈ ਇਹਨਾਂ ਨੂੰ।
ਜੀ। ਜੀ।
ਪਿੰਡਾਂ 'ਚੋਂ ਜਿਹੜੀਆਂ ਲੱਕੜਾਂ ਆਉਂਦੀਆਂ ਉਹ ਭੱਠੇ 'ਚ ਕੰਮ ਆਈਆਂ। ਲੇਬਰ ਇਹਨਾਂ ਦੀ ਆਪਣੀ ਮਿਲ ਗਈ ਇਹਨਾਂ ਨੂੰ, ਬਗਾਰ 'ਚ ਲੋਕ ਲੈ ਲਏ।
ਜੀ।
ਉਹ ਇੱਟ ਸਾਰੀ ਆਪਣੇ ਭੱਠੇ ਤੋਂ ਤਿਆਰ ਹੋਈ ਹੋਈ ਮਿਲੀ। ਇਹ ਕਿਲ੍ਹੇ ਦੀ ਬਣਤਰ ਬਾਰੇ ਦੱਸ ਰਿਹਾ। ਹੁਣ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਵੀ ਕਿਲ੍ਹੇ ਦੇ ਵਿੱਚ ਕੀ ਕੀ ਹੈ।
ਬਿਲਕੁਲ। ਤੇ ਬਿਲਕੁਲ ਅੱਗੇ ਚੱਲਦੇ ਹਾਂ। ਤੇ ਮੈਂ ਇਹੀ ਕਹਿੰਦਾ ਸੀ ਵੀ ਜੇਕਰ ਇਹ ਕਿਲ੍ਹਾ ਉਸ ਵੇਲੇ ਪੂਰੀ ਚਹਿਲ ਪਹਿਲ ਨਾਲ ਭਰਪੂਰ ਸੀ ਤੇ ਇੱਥੇ ਕੋਈ ਆਮਦ ਹੁੰਦੀ ਸੀ ਕਿਸੇ ਵੱਡੇ ਅਫਸਰ ਦੀ, ਤਾਂ ਉਹ ਅਫਸਰ ਦੇ ਸਵਾਗਤ ਲਈ ਕਿਹਾ ਸੁਣਨ ਦੇ ਵਿੱਚ ਆਇਆ ਵੀ ਇੱਥੋਂ ਜਿਹੜੇ ਹਾਥੀ ਘੋੜੇ ਸੀ ਉਹ ਵੱਡੀ ਤਾਦਾਦ ਦੇ ਵਿੱਚ ਉਧਰ ਲਿਜਾਏ ਜਾਂਦੇ ਸੀ ਦੂਸਰੇ ਮਹਿਲ ਦੇ ਵਿੱਚ ਜੀ।
ਹੂੰ ਉਹ ਇੱਦਾਂ ਸੀਗਾ ਜੀ, ਉਹਨਾਂ ਨੂੰ ਨਾ ਜਦੋਂ ਮੁਬਾਰਕ ਮੰਜ਼ਿਲ ਪੈਲਸ ਲੈ ਗਏ, ਮੁਬਾਰਕ ਮੰਜ਼ਿਲ ਤਾਂ ਬਣਿਆ ਨਹੀਂ ਸੀਗਾ ਉਸ ਟਾਈਮ।
ਜੀ ਜੀ।
ਉਸ ਟਾਈਮ ਇਹ ਬਣ ਗਿਆ ਸੀਗਾ ਦੀਵਾਨਖਾਨਾ, ਜਿਹਨੂੰ ਸ਼ੀਸ਼ ਮਹਿਲ ਕਹਿੰਦੇ ਨੇ।
ਜੀ।
ਇੱਥੋਂ ਕਿਲ੍ਹੇ 'ਚੋਂ ਫਿਰ ਉਹਨਾਂ ਨੂੰ ਜਲੂਸ ਦੀ ਸ਼ਕਲ ਦੇ ਵਿੱਚ
ਜੀ।
ਦੀਵਾਨਖਾਨੇ ਲੈ ਕੇ ਜਾਇਆ ਜਾਂਦਾ ਸੀਗਾ।
ਜੀ।
ਜਦੋਂ ਦੀਵਾਨਖਾਨੇ ਜਾਂ ਲੈ ਕੇ ਜਾਂਦੇ ਸੀਗੇ ਤਾਂ ਉਸ ਟਾਈਮ ਹਾਥੀ ਘੋੜਿਆਂ ਦਾ ਬਾਕਾਇਦਾ ਇੱਕ ਜਲੂਸ ਦੀ ਸ਼ਕਲ 'ਚ ਉਹਨਾਂ ਨੂੰ ਲਿਜਾਇਆ ਜਾਂਦਾ ਸੀਗਾ।
ਜੀ।
ਔਰ ਰਸਤੇ 'ਚ ਜਿਹੜੇ ਬਾਜ਼ਾਰ ਪੈਂਦੇ ਨੇ ਉਹ ਬਾਕਾਇਦਾ ਸਜਾਏ ਜਾਂਦੇ ਸੀਗੇ ਵੀ ਉਹਨੂੰ ਇਹ ਮਹਿਸੂਸ ਹੋਵੇ ਕਿ ਆਇਆ ਤਾਂ ਮੇਰਾ ਇੱਥੇ ਭਰਪੂਰ ਸਵਾਗਤ ਕੀਤਾ ਗਿਆ।
ਹੂੰ।
ਇਹ ਜੀ ਜਿਸ ਜਿੱਥੇ ਆਪਾਂ ਖੜ੍ਹੇ ਹਾਂ, ਇਹ ਕਿਲ੍ਹਾ ਰਹਿਮਤਗੜ੍ਹ ਦਾ ਉਹ ਹਿੱਸਾ ਹੈ, ਇਹਨੂੰ ਹਾਲ ਕਿਹਾ ਜਾਂਦਾ ਸੀਗਾ, ਜਿਹਨੂੰ ਦੀਵਾਨਖਾਨਾ, ਜਿੱਥੇ ਨਵਾਬ ਸਾਹਿਬ ਬੈਠਦੇ ਹੁੰਦੇ ਸੀਗੇ ਔਰ ਲੋਕਾਂ ਦੀਆਂ ਸਮੱਸਿਆ ਸੁਣਦੇ ਹੁੰਦੇ ਸੀਗੇ।
ਜੀ। ਜੀ। ਹੂੰ। ਜੀ।
ਇਹ ਇੱਧਰ ਤੋਂ ਲੈ ਕੇ ਇਹ ਇਹ ਇਸ ਪਾਸੇ ਤੋਂ ਲੈ ਕੇ ਉਹ ਗੇਟ ਇਹਦਾ ਉੱਧਰ ਹੈ ਜੀ, ਮੇਨ ਗੇਟ ਉੱਧਰੋਂ ਮੇਨ ਗੇਟ ਹੁੰਦਾ ਸੀ।
ਜੀ। ਜੀ। ਮੇਨ ਗੇਟ ਉਧਰ।
ਮੇਨ ਗੇਟ ਤੋਂ ਆ ਕੇ ਵਿਹੜਾ ਸੀ, ਵਿਹੜੇ ਤੋਂ ਬਾਅਦ ਫਿਰ ਇਹ ਦੀਵਾਨ ਹਾਲ ਸੀਗਾ।
ਹੂੰ। ਜੀ।
ਇਹ ਪਿੱਛੇ ਜਿਹੜੇ ਕਮਰੇ ਸੀਗੇ ਇਹ ਸਿਕਿਉਰਿਟੀ ਦੇ ਕਮਰੇ ਸੀਗੇ।
ਜੀ।
ਇਹ ਹੁਣ ਢਹਿ ਢੇਰੀ ਹੋ ਚੁੱਕੇ ਨੇ।
ਹੂੰ।
ਤੇ ਇਹਦੀ ਮੈਂ ਬਣਤਰ ਦਿਖਾਉਣੀ ਚਾਹੁੰਦਾ। ਤੇ ਆਹ ਪਿੱਛੇ ਜਿਹੜੇ ਦੇਖ ਰਹੇ ਹੋ ਇਹ ਮੁਗਲ ਟਾਈਪ ਦਾ, ਮੁਗਲ ਸ਼ੈਲੀ ਦਾ ਬਣਿਆ, ਵਰਤੀ ਗਈ ਹੈ।
ਮੁਗਲ ਸ਼ੈਲੀ ਵਰਤੀ ਗਈ ਹੈ।
ਇਹਦੇ ਜਿਹੜੇ ਆਹ ਨੇ ਡਾਟਾਂ ਨੇ ਮੀਨਾ ਇਹਨਾਂ ਦੀਆਂ ਦਰਵਾਜ਼ਿਆਂ ਦੀਆਂ, ਇਹ ਸਾਰੀਆਂ ਉਸ ਹਿਸਾਬ ਦੀਆਂ ਬਣੀਆਂ ਹੋਈਆਂ ਨੇ।
ਜੀ। ਜੀ।
ਦਾ ਮੁਗਲ ਸ਼ੈਲੀ, ਛੋਟੀ ਇੱਟ ਦੀ ਦਾ ਬਣਿਆ ਹੋਇਆ। ਇਹਦੇ 'ਚ ਬੜੀ ਇੱਟ ਦਾ ਬਿਲਕੁਲ ਵੀ ਪ੍ਰਯੋਗ ਨਹੀਂ, ਕਿਉਂਕਿ ਉਸ ਟਾਈਮ ਬੜੀ ਇੱਟ ਚੱਲੀ ਨਹੀਂ ਸੀਗੀ।
ਜੀ।
ਇਸ ਕਰਕੇ ਇਹ ਇਹਦੀ ਬਣਤਰ ਜਿਹੜੀ ਹੈ ਉਹੀ ਮੁਗਲ ਸ਼ੈਲੀ 'ਚ ਬਣੀ ਹੋਈ ਹੈ।
ਹੂੰ।
ਔਰ ਡਾਟਾਂ ਇਹਦੀਆਂ ਸਾਰੀਆਂ, ਜਿੰਨੇ ਵੀ ਦਰਵਾਜ਼ੇ ਉਸ ਹਿਸਾਬ ਨਾਲ, ਕੰਧਾਂ, ਹਰ ਚੀਜ਼ ਦਾ ਜਿਹੜਾ ਤੁਸੀਂ ਆਰਟ ਦੇਖੋਗੇ ਉਹ ਮੁਗਲ ਸ਼ੈਲੀ 'ਚ ਬਣਿਆ ਹੋਇਆ ਹੈ।
ਹੂੰ।
ਤੇ ਹੁਣ ਮੈਂ ਤੁਹਾਨੂੰ ਇੱਥੋਂ ਖੜ੍ਹ ਕੇ, ਅਗਰ ਕੈਮਰਾਮੈਨ ਤੁਹਾਡੇ ਇੱਥੇ ਆ ਜਾਣ ਤਾਂ ਮੈਂ ਤੁਹਾਨੂੰ ਇੱਥੋਂ ਦਿਖਾ ਦੇਵਾਂ।
ਜੀ।
ਹਰ ਬੁਰਜੀ ਤੇ ਜਾਣ ਵਾਸਤੇ ਪੌੜੀਆਂ ਨੇ ਚੜਾਈਆਂ ਹੋਈਆਂ।
ਜੀ।
ਫੌਜੀ ਪਾਣੀ ਪੀਂਦੇ ਸੀਗੇ ਜਾਂ ਅੰਦਰ ਕਿਲ੍ਹੇ ਦੇ ਅੰਦਰ ਜਿੰਨਾ ਵੀ ਪਾਣੀ ਦਾ ਇਸਤੇਮਾਲ ਹੁੰਦਾ ਸੀਗਾ ਉਹ ਸਾਰਾ ਇਸ ਖੂਹ ਤੋਂ, ਕਿਉਂਕਿ ਜਿੱਥੇ ਕੋਈ ਰਿਹਾਇਸ਼ ਕਰਨੀ ਹੈ ਤਾਂ ਉੱਥੇ ਖੂਹ ਹੋਣਾ ਜ਼ਰੂਰੀ ਹੈ, ਪਾਣੀ ਜ਼ਰੂਰੀ ਹੈ, ਪਾਣੀ ਬਗੈਰ ਤਾਂ ਰਿਹਾਇਸ਼ ਕਿਸੇ ਕੰਮ ਦੀ ਨਹੀਂ ਹੈ।
ਹੂੰ। ਹੂੰ। ਪਾਣੀ ਜ਼ਰੂਰੀ ਸੀ। ਜੀ। ਹੂੰ।
ਇਸ ਕਰਕੇ ਇਹਦੇ ਅੰਦਰ ਖੂਹ ਪੱਟਿਆ ਗਿਆ ਸੀਗਾ ਔਰ ਖੂਹ ਅੱਜ ਵੀ ਮੌਜੂਦ ਹੈ, ਪੱਕਾ ਖੂਹ, ਉਹਦੀ ਮੌਣ ਬਣੀ ਹੋਈ ਸੀਗੀ, ਉਸੇ ਦਾ ਪਾਣੀ ਸਪਲਾਈ ਹੁੰਦਾ ਸੀਗਾ ਸਾਰੇ ਕਿਤੇ।
ਹੂੰ। ਹੂੰ। ਹੂੰ।
ਔਰ ਹੁਣ ਗੱਲ ਆਪਾਂ ਸਿਕਿਉਰਿਟੀ ਦੀ ਉਹਦੀ ਕਰਦੇ ਹਾਂ ਕਿ ਇਹ ਸੰਭਾਲਿਆ ਕਿਉਂ ਨਹੀਂ ਗਿਆ।
ਹੂੰ।
ਮਸਲਾ ਇਹ ਹੈ ਕਿ ਜਦੋਂ ਉਹਨਾਂ ਨੇ ਆਪਣੀ ਰਿਹਾਇਸ਼ ਖਤਮ ਕਰ ਲਈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜ਼ਰੂਰਤ ਨਹੀਂ ਰਹੀ, ਫੌਜ ਦਾ ਕੋਈ ਕੰਮ ਨਹੀਂ ਥਾ, ਇਸ ਕਰਕੇ ਇਹ ਲਾਵਾਰਸ ਛੱਡਿਆ ਗਿਆ ਕਿਲ੍ਹਾ।
ਹੂੰ। ਹੂੰ।
ਲਾਵਾਰਸ ਰਹਿਣ ਕਰਕੇ ਦੇਖਭਾਲ ਹੋਈ ਨਹੀਂ, ਢਹਿ ਢੇਰੀ ਹੁੰਦਾ ਰਿਹਾ।
ਹੂੰ।
ਜਦ ਤੱਕ ਤਾਂ ਰਿਆਸਤਾਂ ਰਹੀਆਂ, ਸੰਨ ਉੱਨੀ ਸੌ ਸੰਤਾਲੀ 'ਚ ਰਿਆਸਤਾਂ ਰਹੀਆਂ, ਅਠਤਾਲੀ 'ਚ ਰਿਆਸਤਾਂ ਖਤਮ ਕਰਤੀਆਂ, ਉਹ ਨਵਾਬਾਂ ਦੇ ਅਖਤਿਆਰ ਵੀ ਖਤਮ ਹੋ ਗਏ।
ਹੂੰ। ਹੂੰ। ਹੂੰ।
ਤਾਂ ਜੇ ਫੇਰ ਕਿਸੇ ਨੇ ਹਿਫਾਜ਼ਤ ਕਰਨੀ ਸੀ ਤਾਂ ਵੀ ਨਹੀਂ ਕਰ ਸਕਿਆ ਕੋਈ, ਜਦ ਹੁੰਦੇ ਹੋਏ ਨਹੀਂ ਕਰ ਸਕੇ, ਜਦੋਂ ਹੁਣ ਨਵਾਬੀ ਨਹੀਂ ਰਹੀ ਤਾਂ ਫਿਰ ਕੌਣ ਹਿਫਾਜ਼ਤ ਕਰੂ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜੀ ਹੈ ਉਹ ਨਵਾਬ ਸਾਹਿਬ ਦੀ ਅੱਗੇ ਪੀੜ੍ਹੀ ਨਹੀਂ ਚੱਲ ਸਕੀ, ਨਵਾਬ ਸਾਹਿਬ ਦੇ ਅੱਗੇ ਆਖਰੀ ਨਵਾਬ ਦੇ ਔਲਾਦ ਨਹੀਂ ਹੋਈ।
ਜੀ।
ਸਾਰੀ ਸਾਰੀ ਹੁਣ ਸੈਂਟਰ ਦੇ ਡਿਫੈਂਸ ਮਿਨਿਸਟਰੀ ਦੇ ਅੰਡਰ ਹੈ ਇਹ।
ਹੂੰ।
ਹੁਣ ਉਸ ਤੋਂ ਬਾਅਦ ਹਿਫਾਜ਼ਤ ਕੌਣ ਕਰੇ ਜੀ? ਪਬਲਿਕ ਦੀ ਤਾਂ ਹੁਣੇ ਰਹੀ ਨਹੀਂ। ਸਾਰਾ ਨਮੂਨਾ ਸੀਗਾ ਇੱਕ ਜਿਹੜਾ ਕਿ ਨਹੀਂ ਰਿਹਾ।
ਜੀ। ਅੱਛਾ, ਇੱਕ ਹੋਰ ਅ, ਗੱਲ ਇੱਥੋਂ ਮਤਲਬ ਬੜੀ ਅ, ਕਹਿ ਲਈਏ ਵੀ ਕਈ ਲੋਕ ਕਹਿੰਦੇ ਨੇ ਵੀ ਇੱਥੋਂ ਸੁਰੰਗਾਂ ਵੀ ਜਾਂਦੀਆਂ ਸੀ ਜੀ, ਉਹ ਸੱਚ ਹੈ ਕਿ ਝੂਠ ਹੈ ਜੀ?
ਉਹ ਸਾਰਾ ਕੁਝ ਝੂਠ ਹੈ ਜੀ। ਅਗਰ ਸੁਰੰਗਾਂ ਜਾਂਦੀਆਂ ਹੁੰਦੀਆਂ ਹੁਣ ਤਾਂ ਹੁਣ ਨੂੰ ਤਾਂ ਖੁਦਾਈ ਕਰਕੇ ਕੱਦਾ, ਹੁਣ ਤਾਂ ਸਰਕਾਰ ਦੇ ਅੰਡਰ ਹੈ।
ਹੂੰ।
ਉਦੋਂ ਦਾ ਚਲੋ ਨਵਾਬ ਸਾਹਿਬ ਦੇ ਹੁੰਦੇ ਹੋਏ ਕੋਈ ਇਹ ਗੱਲ ਕਰ ਨਹੀਂ ਸਕਦਾ। ਇਹ ਸਾਰੀਆਂ ਉਡਾਈਆਂ ਹੋਈਆਂ ਗੱਲਾਂ ਨੇ, ਕੋਈ ਉਹ ਨਹੀਂ।
ਹੂੰ।
ਹੇਠਾਂ ਹਾਂ ਤਹਿਖਾਨੇ ਬਣਾਏ ਜਾਂਦੇ ਸੀ, ਕਿਉਂਕਿ ਫੌਜੀ ਕਿਲ੍ਹਾ ਸੀਗਾ ਇਹ।
ਹੂੰ।
ਉਹ ਹਥਿਆਰ ਵਗੈਰਾ ਰੱਖਣ ਵਾ ਅਸਲਾ ਲੁਕਾਉਣ ਵਾਸਤੇ ਤਹਿਖਾਨੇ ਬਣਾਏ ਜਾਂਦੇ ਸੀਗੇ ਜ਼ਮੀਨ 'ਚ।
ਅਸਲਾ ਲੁਕਾਉਣ ਨੂੰ। ਹੂੰ।
ਉਹ ਤਹਿਖਾਨੇ ਜ਼ਰੂਰ ਸੀਗੇ ਇਸ ਕਿਲ੍ਹੇ ਦੇ ਵਿੱਚ, ਉਹ ਕੋਈ ਸੁਰੰਗ ਨਹੀਂ ਸੀ।
ਹੂੰ।
ਬਾਕੀ ਤਾਂ ਕਈ ਆਪੇ ਜੰਮੇ ਇਤਿਹਾਸਕਾਰ, ਕੋਈ ਕਹਿੰਦਾ ਇੱਕ ਸੁਰਗ ਦਿੱਲੀ ਨੂੰ ਜਾਂਦੀ ਸੀ, ਇੱਕ ਸੁਰਗ ਲਾਹੌਰ ਨੂੰ ਜਾਂਦੀ ਸੀ।
ਬਿਲਕੁਲ। ਹੂੰ।
ਇਹਦੇ 'ਚ ਅਗਰ ਉਹ ਸੁਰਗਾਂ ਹੁੰਦੀਆਂ ਤਾਂ ਅੱਜ ਤਾਂ ਹੁਣ ਕੋਈ ਪਾਬੰਦੀ ਨਹੀਂ ਹੈ ਕਿਸੇ ਕਿਸਮ ਪੇਸ਼ ਕੀਤੀਆਂ ਜਾਂਦੀਆਂ ਨੇ, ਜਦ ਕਿ ਇਹਨਾਂ 'ਚ ਤੱਥ ਕੋਈ ਸੱਚਾਈ ਕੋਈ ਨਹੀਂ ਹੈ, ਸੱਚਾਈ ਕੋਈ ਨਹੀਂ ਹੈ।
ਇਹ ਮਿਥਿਹਾਸਕ ਗੱਲਾਂ ਪੇਸ਼ ਕੀਤੀਆਂ ਜਾਂਦੀਆਂ ਨੇ ਜੀ। ਹੂੰ।
ਹੁਣ ਅੱਜ ਵੀ ਖੁਦਾਈ ਹੋ ਸਕਦੀ ਹੈ, ਦੇਖ ਲਓ ਜੇ ਸੁਰਗਾਂ ਜਾਂਦੀਆਂ ਨੇ ਤਾਂ ਕੱਢ ਲਓ।
ਹੂੰ। ਹੂੰ। ਤੇ ਹੁਣ ਆਪਾਂ ਅ, ਕਿਹੜਾ ਹਿੱਸਾ ਦੇਖੀਏ ਜਿਹੜਾ ਅ, ਕਿਲ੍ਹੇ ਦਾ ਰਹਿ ਗਿਆ ਜੀ?
ਬਸ ਮੇਰੇ ਖਿਆਲ ਤਾਂ ਜੀ ਹੁਣ ਖੰਡਰ ਨੇ, ਉਹਨਾਂ ਦੇ ਇੱਕ ਵਾਰ ਨਿਗਾਹ ਪਵਾ ਦਿਓ, ਉਸ ਤੋਂ ਬਾਅਦ ਤਾਂ ਹੁਣ ਕਿਲ੍ਹੇ 'ਚ ਹੋਰ ਕੁਝ ਹੈ ਨਹੀਂ।
ਜੀ। ਜੀ।
ਇੱਕ ਵਾਰੀ ਕੈਮਰਾ ਘੁਮਾ ਦਿਓ, ਖੰਡਰ ਦੇਖਣ ਨੂੰ ਰਹਿ ਗਏ।
ਜੀ।
ਨਵੀਂ ਪੀੜ੍ਹੀ ਵਾਸਤੇ ਕਿਲ੍ਹਾ ਨਹੀਂ ਰਿਹਾ ਹੁਣ।
ਜੀ।
ਖੰਡਰ ਨੇ, ਨਿਸ਼ਾਨੀਆਂ ਨੇ ਬਸ ਕਿਲ੍ਹੇ ਦੀਆਂ।
ਤੇ ਸ਼ੇਖ ਸਾਹਿਬ, ਇਹ ਮੇਨ ਐਂਟਰੀ ਹੈ ਜਿੱਥੋਂ ਆਪਾਂ ਹੁਣ ਜਾ ਰਹੇ?
ਹਾਂਜੀ, ਬਿਲਕੁਲ, ਇਹ ਕਿਲ੍ਹੇ ਦਾ ਮੇਨ ਗੇਟ ਸੀਗਾ ਜੀ।
ਹੂੰ।
ਔਰ ਇਹਦੇ ਉੱਪਰ ਚੁਬਾਰੇ ਬਣੇ ਹੋਏ ਸੀਗੇ ਤੇ ਉਹਨਾਂ 'ਚ ਫੌਜੀਆਂ ਦੀ ਰਿਹਾਇਸ਼ ਸੀਗੀ ਔਰ ਉਹ ਆਉਣ ਜਾਣ ਦਾ ਜਿਹੜਾ ਥਾ ਸਿਕਿਉਰਿਟੀ ਦਾ, ਉਸ ਪਰਪਸ ਨਾਲ ਵੀ ਆਹ ਸਾਈਡਾਂ ਦੇ ਵਿੱਚ ਜਿਹੜੀਆਂ ਬੈਰਕਾਂ ਬਣੀਆਂ ਹੋਈਆਂ ਨੇ, ਇਹਨਾਂ ਵਿੱਚ ਵੀ ਫੌਜੀ ਰਹਿੰਦੇ ਸੀਗੇ।
ਹੂੰ। ਹੂੰ।
ਔਰ ਇਹ ਸਿਕਿਉਰਿਟੀ ਪੱਖੋਂ ਕਿਲ੍ਹਾ ਕਿਸੇ ਵੀ ਲਿਹਾਜ਼ ਨਾਲ ਘੱਟ ਨਹੀਂ ਹੈ ਜੀ। ਇਹ ਕਿਲ੍ਹਾ ਹਰ ਲਿਹਾਜ਼ ਨਾਲ ਪੂਰਾ ਹੈ ਤੇ ਹੁਣ ਆਪਾਂ ਗੱਲ ਕਰ ਰਹੇ ਸੀਗੇ ਜੀ ਵੀ ਕਿਲ੍ਹੇ ਦੇ ਬਿਲਕੁਲ ਸਾਹਮਣੇ ਇੱਕ ਬਿਲਡਿੰਗ ਬਣਾਈ ਗਈ ਸੀਗੀ।
ਬਿਲਕੁਲ ਜੀ। ਜੀ।
ਜਦੋਂ ਇਹ ਕਿਲ੍ਹਾ ਬਣਿਆ, ਉਦੋਂ ਨਹੀਂ ਬਣੀ ਸੀ ਇਹ।
ਜੀ, ਇਹ ਬਾਅਦ ਵਿੱਚ ਬਣਾਈ ਗਈ ਹੈ ਜੀ?
ਹਾਂਜੀ ਹਾਂਜੀ, ਕਿਲ੍ਹਾ ਜਿਹੜਾ ਹੈ ਉਹ ਬਣਿਆ ਸਤਾਰਾਂ ਸੌ ਛਿਆਨਵੇਂ ਸਤਾਨਵੇਂ ਈਸਵੀ ਦੇ ਨਵਾਬ ਅਤਾਉੱਲਾ ਖਾਨ ਨੇ ਬਣਾਇਆ।
ਜੀ। ਜੀ।
ਉਸ ਤੋਂ ਬਾਅਦ ਫਿਰ ਜਿਉਂ-ਜਿਉਂ ਜ਼ਰੂਰਤ ਪੈਂਦੀ ਗਈ, ਉਸ ਹਿਸਾਬ ਨਾਲ ਅਦਾਲਤਾਂ ਦਾ ਗਠਨ ਹੁੰਦਾ ਰਿਹਾ।
ਜੀ।
ਮਲੇਰਕੋਟਲੇ ਰਿਆਸਤ ਨੂੰ ਲੋਕੀ ਬਹੁਤ ਛੋਟਾ ਸਮਝ ਕੇ ਵੀ ਰਿਆਸਤ ਕੀ ਸੀਗੀ ਜੀ, ਬਹੁਤ ਬੰਦੇ ਤਾਂ ਇਹਨੂੰ ਰਿਆਸਤ ਨਹੀਂ ਸਮਝਦੇ ਸੀਗੇ।
ਜੀ।
ਤੇ ਮੈਂ ਦੱਸਣਾ ਇਹ ਚਾਹਣਾ ਕਿ ਮਲੇਰਕੋਟਲਾ ਰਿਆਸਤ ਦੀ ਆਪਣੀ ਹਾਈ ਕੋਰਟ ਸੀਗੀ।
ਜੀ।
ਮਲੇਰਕੋਟਲਾ ਰਿਆਸਤ ਦੀ ਹਾਈ ਕੋਰਟ ਸੀ ਬਾਗ।
ਆਪਣੀ ਹਾਈ ਕੋਰਟ ਸੀ?
ਆਪਣੀ ਹਾਈ ਕੋਰਟ ਸੀਗੀ।
ਜੀ।
ਰਿਆਸਤਾਂ ਦੀਆਂ ਹਾਈ ਕੋਰਟਾਂ ਸੀਗੀਆਂ, ਉਹ ਵੱਡੀਆਂ ਵੱਡੀਆਂ ਰਿਆਸਤਾਂ ਦੀਆਂ ਹੁੰਦੀਆਂ ਨੇ।
ਜੀ।
ਜਦ ਕਿ ਮਲੇਰਕੋਟਲਾ ਰਿਆਸਤ ਦੀ ਵੀ ਆਪਣੀ ਹਾਈ ਕੋਰਟ ਸੀ।
ਇਹਦੀ ਜ਼ਰੂਰਤ ਕਦੋਂ ਪੈਂਦੀ ਸੀ ਸ਼ੇਖ ਸਾਹਿਬ?
ਇਹ ਜ਼ਰੂਰਤ ਪੈਂਦੀ ਸੀ ਜਦੋਂ ਲੋਅਰ ਕੋਰਟ ਦੇ ਵਿੱਚ ਛੋਟੀਆਂ ਅਦਾਲਤਾਂ ਦੇ ਵਿੱਚ ਮੁਕੱਦਮੇ ਚੱਲਦੇ ਰਹਿੰਦੇ ਸੀਗੇ, ਅੱਗੇ ਅਗਰ ਕਿਸੇ ਪੱਖ ਨੂੰ ਅਪੀਲ ਕਰਨ ਦੀ ਲੋੜ ਪੈਂਦੀ ਸੀਗੀ ਤਾਂ ਉਹ ਫਿਰ ਹਾਈ ਕੋਰਟ ਨਹੀਂ ਸੀਗੀ ਇੱਥੇ।
ਹੂੰ।
ਤਾਂ ਨਵਾਬ ਇਬਰਾਹੀਮ ਅਲੀ ਖਾਨ ਦੇ ਦੌਰ ਦੇ ਵਿੱਚ ਇਸ ਨੂੰ ਮਹਿਸੂਸ ਕੀਤਾ ਗਿਆ।
ਉਦੋਂ ਜ਼ਰੂਰਤ ਪੈ ਗਈ।
ਉਦੋਂ ਜ਼ਰੂਰਤ ਪਈ, ਜ਼ਰੂਰਤ ਪਈ ਤਾਂ ਅਠਾਰਾਂ ਸੌ ਬਾਨਵੇਂ ਦੇ ਵਿੱਚ ਮਲੇਰਕੋਟਲਾ ਰਿਆਸਤ ਨੂੰ ਦੁਬਾਰਾ ਸੋਧਿਆ ਗਿਆ।
ਹੂੰ।
ਇਹਦੇ ਕਾਨੂੰਨਾਂ 'ਚ ਰੱਦੋ ਬਦਲ ਸੋਧ ਕੀਤੀ ਗਈ।
ਸੋਧ ਕੀਤੀ ਗਈ।
ਸੋਧ ਕਰਕੇ ਫਿਰ ਇਹ ਮਲੇਰਕੋਟਲਾ ਰਿਆਸਤ ਦੀ ਹਾਈ ਕੋਰਟ ਬਣਾਈ ਗਈ ਹੈ।
ਹੂੰ।
ਹਾਈ ਕੋਰਟ ਵਾਸਤੇ ਜਿਹੜੀ ਜਗ੍ਹਾ ਸੇਫ ਚੁਣੀ ਗਈ, ਉਹ ਕਿਲ੍ਹੇ ਦੇ ਬਿਲਕੁਲ ਸਾਹਮਣੇ ਚੁਣੀ ਗਈ। ਇਹਦੀਆਂ ਦੋ ਵਜ੍ਹਾ ਸੀਗੀਆਂ ਕਿ ਹਰ ਇੱਕ ਕੇਸ ਤਾਂ ਹਾਈ ਕੋਰਟ 'ਚ ਆਉਂਦਾ ਨਹੀਂ ਹੈ।
ਬਿਲਕੁਲ ਜੀ।
ਕੋਈ ਕੋਈ ਕੇਸ ਆਊਗਾ, ਔਰ ਜੇ ਆਊਗਾ ਕੋਈ ਵੱਡੀ ਪਾਰਟੀ ਦਾ ਹੀ ਆਊਗਾ, ਤਾਂ ਉਹ ਕੇਸ ਹੈ ਵੀ ਉਹ ਇੱਥੇ ਤੱਕ ਚੱਲ ਕੇ ਆ ਸਕਦੇ ਨੇ।
ਹੂੰ। ਹੂੰ।
ਠੀਕ ਹੈ ਨਹੀਂ ਜੀ? ਤਾਂ ਇਸ ਕਰਕੇ ਫਿਰ ਇਹ ਹਾਈ ਕੋਰਟ ਦੀ ਬਿਲਡਿੰਗ ਬਣਾਈ ਗਈ। ਔਰ ਵੱਡੀ ਗੱਲ ਜਿਹੜੀ ਦੱਸਾਂ ਤੁਹਾਨੂੰ, ਕਿਉਂਕਿ ਕਿਲ੍ਹੇ ਦਾ ਮੈਂ ਤੁਹਾਨੂੰ ਦਿਖਾ ਚੁੱਕਿਆ ਕਿ ਜਿਹੜਾ ਇਹ ਬਣਤਰ ਹੈ ਉਹ ਮੁਗਲ ਸ਼ੈਲੀ 'ਚ ਬਣੀ ਹੋਈ ਹੈ।
ਹੂੰ।
ਹੁਣ ਇਹ ਬਣਤਰ ਤੇ ਨਿਗਾਹ ਮਾਰ ਕੇ ਦੇਖੋ, ਇਹ ਵਿਕਟੋਰੀਆ ਸ਼ੈਲੀ 'ਚ ਬਣੀ ਹੋਈ ਹੈ।
ਹੂੰ।
ਉਹ ਸਮੇਂ ਦਾ ਫਰਕ ਪੈ ਗਿਆ।
ਤੇ ਇੱਟ ਵੀ ਅ, ਕਹਿ ਲਈਏ ਵੀ ਵੱਡੀ ਲੱਗੀ ਹੋਈ।
ਇੱਟ ਵੱਡੀ ਲੱਗੀ ਹੋਈ ਹੈ। ਉਦੋਂ ਵੱਡੀ ਇੱਟ ਚੱਲ ਪਈ ਸੀ, ਨਾਨਕਸ਼ਾਹੀ ਖਤਮ ਹੋ ਗਈ ਸੀਗੀ।
ਹੂੰ।
ਤਾਂ ਵੱਡੀ ਇੱਟ ਦਾ ਔਰ ਛੋਟੀ ਇੱਟ ਦਾ ਵੀ ਫਰਕ ਹੈ, ਸਮੇਂ ਦਾ ਫਰਕ ਹੈ।
ਹੂੰ।
ਉਹ ਨਵਾਬ ਅਤਾਉੱਲਾ ਖਾਨ ਦੇ ਦੌਰ 'ਚ ਬਣਿਆ, ਇਹ ਨਵਾਬ ਇਬਰਾਹੀਮ ਅਲੀ ਖਾਨ ਦੇ ਦੌਰ 'ਚ ਬਣੀ।
ਹਾਈ ਕੋਰਟ ਜਿਹੜੀ ਹੈ ਤੇ ਇਹ ਹਾਈ ਕੋਰਟ ਦੀ ਬਿਲਡਿੰਗ ਤਿਆਰ ਹੋ ਗਈ।
ਜੀ।
ਇਹ ਤੋਂ ਬਾਅਦ ਅਗਰ ਕੋਈ ਕੇਸ ਜਾਂਦਾ ਥਾ ਤਾਂ ਉਹ ਦੀਵਾਨੇ ਖਾਸ 'ਚ ਜਾਂਦਾ ਥਾ।
ਹੂੰ।
ਦੀਵਾਨੇ ਖਾਸ ਪੁੱਛੋਗੇ ਕੀ ਹੈ ਦੀਵਾਨੇ ਖਾਸ?
ਹਾਂਜੀ, ਉਹ ਕੀ ਆ, ਮੈਂ ਪੁੱਛਣਾ ਸੀ ਜ਼ਰੂਰ, ਦੀਵਾਨੇ ਖਾਸ ਕੀ ਹੈ ਤੇ ਉਹਦੀ ਰਹਿਨਮਾਈ ਕੌਣ ਕਰਦੇ ਸੀ?
ਦੀਵਾਨੇ ਖਾਸ ਜਿਹੜਾ ਸੀਗਾ, ਉਹ ਕਿਲ੍ਹੇ ਦੇ ਅੰਦਰ ਅਦਾਲਤ ਲੱਗਦੀ ਸੀਗੀ, ਉਹ ਨਵਾਬ ਸਾਹਿਬ ਦੀ ਅਦਾਲਤ ਸੀਗੀ।
ਜੋ ਤੁਸੀਂ ਦਿਖਾਇਆ ਦੀਵਾਨ ਹਾਲ ਜੀ।
ਦੀਵਾਨ ਹਾਲ ਜਿਹੜਾ ਤੁਹਾਨੂੰ ਦਿਖਾਇਆ, ਉਹ ਜਿਹੜਾ ਕੋਈ ਕੇਸ ਇੱਥੇ ਵੀ ਨਿਬੜਦਾ ਨਹੀਂ ਸੀਗਾ, ਅੱਗੇ ਕਿਸੇ ਨੇ ਅਪੀਲ ਕਰਨੀ ਹੁੰਦੀ ਤਾਂ ਲਾਸਟ ਪੌੜੀ ਜਿਹੜੀ ਸੀਗੀ ਉਹ ਨਵਾਬ ਸਾਹਿਬ ਦਾ ਦੀਵਾਨੇ ਖਾਸ ਸੀਗਾ।
ਹੂੰ। ਹੂੰ। ਅੰਤਿਮ ਸੀ ਵੀ ਉੱਥੇ ਦਾ ਫੈਸਲਾ ਮੰਨਣਾ ਪੈਣਾ।
ਮੰਨਣਾ ਪੈਣਾ ਫਿਰ ਉਹ ਫਿਰ ਨਵਾਬ ਸਾਹਿਬ ਦੋਨਾਂ ਧਿਰਾਂ ਦੀ ਗੱਲਬਾਤ ਸੁਣ ਕੇ ਉਸ ਹਿਸਾਬ ਨਾਲ ਆਪਣੇ ਆਪਣੇ ਮੁਤਾਬਕ ਫੈਸਲਾ ਉਹ ਦਿੰਦੇ, ਜੋ ਸਹੀ ਬਣਦਾ ਹੁੰਦਾ ਸੀਗਾ ਉਹ ਫੈਸਲਾ ਨਵਾਬ ਸਾਹਿਬ ਦਿੰਦੇ ਸੀਗੇ।
ਹੂੰ। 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 ਹੂੰ।
ਵੈਸੇ ਤਾਂ ਹਾਈ ਕੋਰਟ 'ਚ ਨਿਬੜ ਜਾਂਦਾ ਸੀ, ਅਗਰ ਹਾਈ ਕੋਰਟ 'ਚ ਨਹੀਂ ਨਿਬੜਦਾ ਤਾਂ ਦੀਵਾਨੇ ਖਾਸ ਦੇ ਵਿੱਚ ਜਾ ਕੇ ਨਵਾਬ ਸਾਹਿਬ ਦੀ ਅਦਾਲਤ, ਉਹ ਆਖਰੀ ਅਦਾਲਤ ਸੀਗੀ।
ਹੂੰ। ਹੂੰ।
ਤਾਂ ਹੁਣ ਇਹ ਹਾਈ ਕੋਰਟ ਦੀ ਬਿਲਡਿੰਗ ਬਾਰੇ ਮੈਂ ਦੱਸ ਰਿਹਾ ਸੀਗਾ ਕਿ ਹਾਈ ਕੋਰਟ ਦੀ ਬਿਲਡਿੰਗ ਜਿਹੜੀ ਹੈ, ਇੱਕ ਤਾਂ ਇਹਦੀ ਬਣਤਰ ਦੇਖੋ ਗੋਲ, ਔਰ ਇਹਦੀਆਂ ਡਾਟਾਂ ਦੇਖੋ ਤੁਸੀਂ। ਮੈਂ ਅੰਦਰ ਤੁਹਾਨੂੰ ਮੁਗਲ ਸ਼ੈਲੀ ਦੀਆਂ ਡਾਟਾਂ ਵੀ ਦਿਖਾਈਆਂ ਨੇ, ਇਹ ਵਿਕਟੋਰੀਆ ਸ਼ੈਲੀ ਦੀਆਂ ਡਾਟਾਂ ਦੇਖੋ।
ਜੀ।
ਇਹ ਵਿਕਟੋਰੀਆ ਸ਼ੈਲੀ 'ਚ ਬਣਿਆ ਹੋਇਆ ਹਾਈ ਕੋਰਟ ਦੀ ਬਿਲਡਿੰਗ ਹੈ ਜਿਹੜੀ, ਤੇ ਉਹ ਜਿਹੜੀ ਇਮਾਰਤ ਹੈ ਉਹ ਮੁਗਲ ਸ਼ੈਲੀ 'ਚ ਬਣੀ ਹੋਈ ਹੈ।
ਹੂੰ। ਜੀ।
ਤੇ ਇਹ ਅੰਦਰ ਜਾ ਕੇ ਦੇਖੋ, ਦਿਖਾਈਓ, ਬਾਅਦ 'ਚ ਦੇਖ ਲਿਓ।
ਹੂੰ।
ਤੇ ਇਹ ਬਿਲਡਿੰਗ ਜਿਹੜੀ ਹੈ ਆਪਣੇ ਟਾਈਮ ਦੀ ਬਹੁਤ ਵਧੀਆ ਬਿਲਡਿੰਗ ਬਣਾਈ ਗਈ ਸੀ, ਅੱਜ ਜਿਹੜੀ ਕਿ ਢਹਿ ਢੇਰੀ ਹੋ ਗਈ।
ਹੂੰ।
ਅੱਜ ਸਾਨੂੰ ਦੇਖਣ ਨੂੰ ਇਹਦੀਆਂ ਨਿਸ਼ਾਨੀਆਂ ਹੀ ਦਿਖ ਰਹੀਆਂ ਨੇ ਤੇ ਬਾਕੀ ਹੋਰ ਕੁਝ ਨਹੀਂ ਦਿਖ ਰਿਹਾ।
ਹੂੰ। ਹੂੰ।
ਵੀ ਆਪਣੇ ਦੌਰ ਦੀ ਇੱਕ ਬਿਹਤਰੀਨ ਬਿਲਡਿੰਗ ਹੈ ਇਹ ਹਾਈ ਕੋਰਟ ਦੀ ਬਿਲਡਿੰਗ।
ਹੂੰ।
ਔਰ ਇਹ ਹੈ ਕਿ ਦੇਖਣ ਵਾਸਤੇ ਘੱਟੋ ਘੱਟ ਇਹਦਾ ਢਾਂਚਾ ਤਾਂ ਖੜ੍ਹਾ ਹੈ।
ਜੀ।
ਕਿਲ੍ਹਾ ਰਹਿਮਤਗੜ੍ਹ ਦਾ ਤਾਂ ਉਹ ਵੀ ਨਹੀਂ ਬਚਿਆ ਹੈ, ਉਹ ਤਾਂ ਖੰਡਰ 'ਚ ਤਬਦੀਲ ਹੋ ਗਿਆ ਹੈ।
ਉਹ ਤਾਂ ਖੰਡਰ ਦੇ ਵਿੱਚ ਤਬਦੀਲ ਹੋ ਗਿਆ।
ਇਹਨੂੰ ਵੀ ਅਗਰ ਸਾਂਭਿਆ ਜਾਵੇ ਤਾਂ ਅੱਜ ਇਹ ਸੰਭਾਲੀ ਜਾ ਸਕਦੀ ਹੈ ਬਿਲਡਿੰਗ, ਕਿਉਂਕਿ ਇਹਨੂੰ ਜ਼ਿਆਦਾ ਟਾਈਮ ਨਹੀਂ ਹੋਇਆ।
ਹੂੰ। ਹੂੰ।
ਕਿਲ੍ਹਾ ਰਹਿਮਤਗੜ੍ਹ ਨੂੰ ਤਾਂ ਸਾਢੇ ਤਿੰਨ ਸੌ ਸਾਲ, ਤਿੰਨ ਸੌ ਸਾਲ ਹੋ ਗਿਆ, ਉਹ ਤਾਂ ਤਿੰਨ ਸੌ ਸਾਲ ਪੁਰਾਣੀ ਬਿਲਡਿੰਗ ਹੈ।
ਹੂੰ। ਹੂੰ।
ਇਹ ਜਿਹੜੀ ਹੈ ਇਹ ਸਾਰੀ ਡੇਢ ਸੌ ਸਾਲ ਪੁਰਾਣੀ ਹੈ।
ਹੂੰ।
ਇਸ ਕਰਕੇ ਇਹਨੂੰ ਸਾਂਭਿਆ ਜਾ ਸਕਦਾ, ਪਰ ਸਾਂਭੇ ਕੌਣ?
ਜ਼ਰੂਰਤ ਵੀ ਹੈ ਸਾਂਭਣ ਦੀ ਜੀ।
ਸਾਂਭਣ ਦੀ ਜ਼ਰੂਰਤ ਹੈ। ਸੈਂਟਰ ਗੌਰਮੈਂਟ ਕੋਲੋਂ ਪੰਜਾਬ ਗੌਰਮੈਂਟ ਆਪਣੇ ਕੋਲੇ ਲਵੇ, ਟੂਰਿਜ਼ਮ ਡਿਪਾਰਟਮੈਂਟ ਆਪਣੇ ਕਬਜ਼ੇ 'ਚ ਕਰੇ, ਲੋਕਾਂ ਦੇ ਦੇਖਣ ਵਾਸਤੇ ਇੱਕ ਵਧੀਆ ਥਾਂ ਵੀ ਬਣ ਜਾਏਗੀ ਔਰ ਟੂਰਿਸਟ ਪੁਆਇੰਟ ਬਣ ਜਾਏਗਾ ਬਹੁਤ ਵਧੀਆ, ਸਰਕਾਰ ਦਾ ਆਮਦਨ ਦਾ ਵੀ ਜ਼ਰੀਆ ਹੋ ਜਾਊਗਾ ਔਰ ਇਤਿਹਾਸ ਬਚਿਆ ਵੀ ਰਹਿ ਜਾਊਗਾ।
ਹੂੰ। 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 ਕਿਤੇ ਇਹ ਤਾਂ ਨਹੀਂ ਸ਼ੇਖ ਸਾਹਿਬ ਵੀ ਇਹ ਬਿਲਡਿੰਗਾਂ ਜਿਉਂ-ਜਿਉਂ ਖੰਡਰ 'ਚ ਤਬਦੀਲ ਹੋਈ ਜਾ ਰਹੀਆਂ ਨੇ, ਲੋਕਾਂ ਨੂੰ ਹੁਣ ਤੁਸੀਂ ਦੇਖਿਆ ਵੀ ਹੈ ਕਿ ਕਹਿ ਲਈਏ ਫੋਟੋ ਸ਼ੂਟ ਦੇ ਲਈ ਵਰਤਿਆ ਜਾਣ ਲੱਗ ਗਿਆ, ਜਾਂ ਕਹਿ ਲਈਏ ਵੀ ਗਾਣੇ ਸ਼ੂਟ ਹੋਣ ਲੱਗ ਗਏ ਇੱਥੇ, ਕਿਤੇ ਉੱਥੇ ਤੱਕ ਤਾਂ ਨਹੀਂ ਸੀਮਿਤ ਰਹਿ ਜਾਏਗਾ ਜੀ ਫਿਰ ਲੱਗਦਾ?
ਹਾਂਜੀ ਹਾਂਜੀ, ਦੇਖੋ ਜਿੱਥੇ ਤੱਕ ਗਾਣੇ ਸ਼ੂਟ ਹੋ ਰਹੇ ਨੇ, ਫੋਟੋ ਸ਼ੂਟ ਹੋ ਰਹੀ ਹੈ, ਅੱਜ ਵੀ ਇੱਕ ਇੱਥੇ ਸ਼ੂਟਿੰਗ ਚੱਲ ਰਹੀ ਹੈ, ਹੀਰੋ ਹੀਰੋਇਨ ਆਏ ਹੋਏ ਨੇ, ਇਹ ਤਾਂ ਸਾਰਾ ਕੁਝ ਹੁੰਦਾ ਰਹੇ, ਕੋਈ ਐਸੀ ਗੱਲ ਨਹੀਂ।
ਹੂੰ। ਹੂੰ।
ਇਹਦੇ ਨਾਲ ਤਾਂ ਪ੍ਰਸਿੱਧੀ ਪ੍ਰਸਿੱਧੀ ਓ ਮਿਲੂਗੀ।
ਪ੍ਰਸਿੱਧੀ ਹੁੰਦੀ ਹੈ ਬਿਲਕੁਲ।
ਜਿਹੜਾ ਨਸ਼ੇੜੀਆਂ ਦੇ ਅੱਡੇ ਬਣ ਗਏ, ਇਹਦੀਆਂ ਚਾਰੋਂ ਬੁਰਜੀਆਂ ਦੇ ਵਿੱਚ ਆ ਕੇ ਨਸ਼ੇੜੀ ਆ ਕੇ ਬੈਠਦੇ ਨੇ, ਆਪਣੇ ਨਸ਼ੇ ਪੱਤੇ ਕਰਦੇ ਨੇ, ਟੀਕੇ ਲਾਉਂਦੇ ਨੇ, ਹੋਰ ਕੀ ਕਰਦੇ ਨੇ, ਕਿਉਂਕਿ ਸੁੰਨੀ ਪਈ ਹੈ ਬਿਲਡਿੰਗ।
ਹੂੰ। ਹੂੰ ਹੂੰ ਹੂੰ
ਜੇ ਸੁੰਨੀ ਪਈ ਹੈ, ਉਹਦਾ ਕੋਈ ਦੇਖਣ ਭਾਲਣ ਵਾਲਾ ਨਹੀਂ ਹੈ, ਉਹਦੀ ਕੋਈ ਸੇਫਟੀ ਨਹੀਂ, ਕੋਈ ਹਿਫਾਜ਼ਤ ਨਹੀਂ, ਤਾਂ ਫਿਰ ਇਹੀ ਕੁਛ ਹੋਣਾ ਜੀ ਆਉਣ ਵਾਲੇ ਟਾਈਮ 'ਚ।
ਹੂੰ ਹੂੰ ਹੂੰ
ਤੇ ਮੈਂ ਕਿਲ੍ਹਾ ਰਹਿਮਤਗੜ੍ਹ ਦੀ ਬਣਤਰ ਬਾਰੇ ਦੱਸ ਰਿਹਾ ਸੀਗਾ। ਇੱਥੋਂ ਖੜ੍ਹ ਕੇ ਅਗਰ ਇੱਕ ਝਲਕ ਤੁਸੀਂ ਆਹ ਲਵਾਉਣਾ ਔਰ ਉਹਦੇ ਉੱਪਰ ਉਹ ਜਿਹੜਾ ਚੂਨੇ 'ਚ ਬਣੇ ਹੋਏ ਡਿਜ਼ਾਇਨ, ਜਾਲੀਆਂ, ਅਗਰ ਉਹ ਦਿਖਾਵੋ, ਇਹਦੀਆਂ ਮੀਨਾਰਾਂ ਦਿਖਾਵੋ ਤੁਸੀਂ, ਫਿਰ ਇਹ ਤੋਂ ਪਤਾ ਚੱਲਦਾ ਕਿ ਇਹ ਜਦੋਂ ਪੂਰੀ ਸੀ ਬਿਲਡਿੰਗ ਤਾਂ ਆਪਣੇ ਆਪ 'ਚ ਕੀ ਸੀਗਾ ਇਹ।
ਹੂੰ ਜੀ ਹੂੰ ਇੱਕ ਬਾ ਕਮਾਲ ਜਿਹੜੀ ਪ੍ਰਦਰਸ਼ਨੀ ਹੋਵੇਗੀ ਉਸ ਟਾਈਮ।
ਹਾਂ, ਹਾਂਜੀ ਹਾਂਜੀ, ਉਹ ਚੀਜ਼ਾਂ ਉਹ ਚੀਜ਼ਾਂ ਨੂੰ ਅਗਰ ਲਵੋ ਨਾ ਤੁਸੀਂ, ਕਿਉਂਕਿ ਇੱਕ ਇੱਕ ਪਾਸਾ ਸਾਡੇ ਕੋਲੇ ਸੇਫ ਖੜ੍ਹਾ ਹਜੇ, ਇੱਧਰਲੀ ਸਾਈਡ ਹੈਗੀ ਇਹਦੀ, ਮੇਨ ਗੇਟ ਜਿਹੜਾ ਸੀ ਉਹ ਉੱਪਰੋਂ ਢਹਿ ਗਿਆ, ਨੀਚੇ ਹਜੇ ਸਾਨੂੰ ਦਿਖ ਰਿਹਾ ਵੀ ਇਹ ਨਿਸ਼ਾਨੀਆਂ ਸਾਨੂੰ ਹਜੇ ਵੀ ਦੱਸ ਰਹੀਆਂ ਨੇ।
ਜੀ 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 ਹੂੰ ਹੂੰ ਹੂੰ
ਔਰ ਇਸ ਤਰ੍ਹਾਂ ਦੀਆਂ ਵੀਡੀਓ ਦਾ ਇਹ ਫਾਇਦਾ ਹੁੰਦਾ ਕਿ ਕ ਜਿਹੜਾ ਕੁਛ ਇਹਦੇ 'ਚ ਕੈਦ ਹੋ ਗਿਆ, ਘੱਟੋ ਘੱਟ ਉਹ ਤਾਂ ਮਹਿਫੂਜ਼ ਰਹਿ ਜਾਊਗਾ, ਸੇਫ ਰਹਿ ਜਾਊਗਾ।
ਹੂੰ
ਆਉਣ ਵਾਲੀਆਂ ਨਸਲਾਂ ਘੱਟੋ ਘੱਟ ਜਦ ਵੀਡੀਓ ਦੇਖਣਗੀਆਂ, ਉਹਨਾਂ ਨੂੰ ਪਤਾ ਤਾਂ ਲੱਗੂਗਾ ਕਿ ਕਿਲ੍ਹਾ ਰਹਿਮਤਗੜ੍ਹ 'ਚ ਕੀ ਕੀ ਹੈ, ਕੀ ਕੀ ਹੈਗਾ ਸੀਗਾ।
ਹੂੰ ਹੂੰ
ਇਹ ਵੀਡੀਓ ਬਣਾਉਣ ਦਾ ਇਹ ਵੀ ਇੱਕ ਫਾਇਦਾ ਹੁੰਦਾ, ਇਹਦੇ ਨਾਲ ਇਤਿਹਾਸ ਸਾਂਭਿਆ ਜਾਂਦਾ।
ਹੂੰ ਹੂੰ
ਇਹ ਤਾਂ ਤੁਹਾਡੀ ਮਿਹਰਬਾਨੀ ਹੈ ਕਿ ਤੁਸੀਂ ਇੱਧਰ ਨੂੰ ਚੱਲ ਕੇ ਆਏ, ਵਰਨਾ ਖੰਡਰਾਂ 'ਚ ਕੌਣ ਆਉਂਦਾ ਅੱਜ ਕੱਲ੍ਹ।
ਜੀ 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 ਤੇ ਸ਼ੇਖ ਸਾਹਿਬ, ਤੁਸੀਂ ਵੀ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਨਹੀਂ ਜੀ? ਮਿਹਰਬਾਨੀ ਜਨਾਬ ਤੁਹਾਡੀ, ਸ਼ੁਕਰੀਆ।
ਤੇ ਇਹ ਸਨ ਇਫਤਖਾਰ ਸ਼ੇਖ ਜੀ, ਜਿਨ੍ਹਾਂ ਕੋਲ ਵਡਮੁੱਲਾ ਖਜ਼ਾਨਾ ਹੈ ਮਲੇਰਕੋਟਲਾ ਦੇ ਇਤਿਹਾਸ ਦਾ। ਕਹਿ ਲਈਏ ਵੀ ਇੱਕੋ ਇੱਕ ਇਤਿਹਾਸਕਾਰ ਜਾਂ ਕਹਿ ਲਈਏ ਵੀ ਇਤਿਹਾਸ ਦੇ ਜਾਣੂ ਜਾਣਕਾਰ, ਤੇ ਜਿਹੜਾ ਮਲੇਰਕੋਟਲਾ ਦਾ ਇਤਿਹਾਸ ਹੈ ਜਿਹੜਾ ਆਪਣੇ ਕੋਲ ਸਮੇਟੀ ਬੈਠੇ ਨੇ। ਤੇ ਲੋੜ ਹੈ ਫਿਲਹਾਲ, ਮੰਗ ਹੈ ਲੋਕਾਂ ਦੀ ਵੀ ਕਿ ਇਹ ਇਤਿਹਾਸ ਹੈ ਜਿਹੜਾ ਅਜਾਈ ਨਾ ਵੇਸਟ ਹੋਵੇ ਤੇ ਲੋਕਾਂ ਨੂੰ ਇਹਦੇ ਪ੍ਰਤੀ ਜਿਹੜਾ ਵੱਧ ਤੋਂ ਵੱਧ ਦੱਸਿਆ ਜਾਵੇ। ਤੇ ਇਹ ਗੁਹਾਰ ਵੀ ਲਾਈ ਹੈ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਇਹ ਜਿਹੜਾ ਪੁਰਾਣਾ ਇਤਿਹਾਸ ਹੈ, ਚਾਹੇ ਉਹ ਨਵਾਬ ਸ਼ੇਰ ਖਾਨ ਦਾ ਹੋਵੇ ਤੇ ਕਿਲ੍ਹਾ ਰਹਿਮਤਗੜ੍ਹ ਦਾ ਹੋਵੇ, ਸਾਂਭਣ ਦੀ ਜ਼ਰੂਰਤ ਹੈ, ਤੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਕਿਤੇ ਇਹ ਨਾ ਪੁੱਛਣ ਵੀ ਇਹ ਜਿਹੜੀਆਂ ਬਿਲਡਿੰਗਾਂ ਖੰਡਰ ਦੇ ਰੂਪ ਵਿੱਚ ਕਿਉਂ ਤਬਦੀਲ ਹੋ ਗਈਆਂ। ਵੱਡਾ ਸਵਾਲ ਹੈ। ਸਰਕਾਰਾਂ ਨੂੰ ਬੇਨਤੀ ਹੈ ਵੀ ਇਹ ਜਿਹੜਾ ਕਿਲ੍ਹਾ, ਇਹ ਜਗ੍ਹਾ, ਇਹਨਾਂ ਦੀ ਰਹਿਨੁਮਾਈ ਕੀਤੀ ਜਾਵੇ, ਇਹਨਾਂ ਨੂੰ ਸਾਂਭ ਸੰਭਾਲ ਕੀਤੀ ਜਾਵੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।